ELON MUSK ਅਸਲ ਦੇ ਵਿੱਚ ਹੈ ਕੌਣ ਆ ਇਹ ELON MUSK? ਕੋਈ ਇੰਜੀਨੀਅਰ ਆ, ਕੋਈ ਐਸਟਰੋਨੌਟ ਆ, ਕੋਈ ਸਾਇੰਟਿਸਟ ਆ, ਜਾਂ ਕੋਈ ਬਹੁਤ ਹੀ ਵੱਡਾ ਬਿਜ਼ਨਸਮੈਨ ਆ, ਜਾਂ ਫਿਰ ਕੋਈ ਬਹੁਤ ਹੀ ਵੱਡਾ ਪੋਲੀਟੀਸ਼ੀਅਨ ਆ? ਤਾਂ ਅੱਜ ਦੇ ਵੀਡੀਓ ਦੇ ਵਿੱਚ ਜਿੰਨੀ ਕੁ ਜਾਣਕਾਰੀ ਮੇਰੇ ਤੋਂ ਹੋਈ, ਮੈਂ ਤੁਹਾਨੂੰ ਪੂਰੀ ਦੀ ਪੂਰੀ ਦਊਂਗਾ ਤੇ ਇਹ ਵੀਡੀਓ ਖਤਮ ਹੋਣ ਤੱਕ ਤੁਹਾਨੂੰ ਸ਼ਾਇਦ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝ ਆ ਜਾਊਗੀ ਕਿ ELON MUSK ਨਾਮ ਦਾ ਇਨਸਾਨ ਅਸਲ ਦੇ ਵਿੱਚ ਚੀਜ਼ ਕੀ ਆ। ਅਠਾਈ ਜੂਨ ਉੱਨੀ ਸੌ ਇਕਹੱਤਰ ਨੂੰ ELON Reeves MUSK ਦਾ ਜਨਮ ਹੁੰਦਾ ਸਾਊਥ ਅਫਰੀਕਾ ਦੀ ਇੱਕ ਬਹੁਤ ਹੀ ਜ਼ਿਆਦਾ ਅਮੀਰ ਫੈਮਿਲੀ ਦੇ ਵਿੱਚ। ਸਾਊਥ ਅਫਰੀਕਾ ਦੇ ਵਿੱਚ ਜਿੰਨੇ ਵੀ ਗੋਰੇ ਜ਼ਿਆਦਾਤਰ ਰਹਿੰਦੇ ਆ, ਉਹ ਬਹੁਤ ਹੀ ਜ਼ਿਆਦਾ ਅਮੀਰ ਨੇ। ਗੋਰਿਆਂ ਦਾ ਉੱਥੇ ਕਾਲਿਆਂ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਜ਼ੁਲਮ ਕਰਨ ਦਾ ਇੱਕ ਬਹੁਤ ਲੰਬਾ itihas ਰਿਹਾ ਵਾ ਤੇ ਉਸ ਕਾਲੇ ਸਿਆਹ ਪੀਰੀਅਡ ਨੂੰ ਅਪਾਰਥੀਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ELON MUSK ਦੇ ਜਿਹੜੇ ਮਦਰ ਹੁੰਦੇ ਆ, ਉਹ ਇੱਕ ਕੈਨੇਡੀਅਨ ਨੇ, ਇੱਕ ਮਾਡਲ ਨੇ ਤੇ ਨਾਲ ਦੀ ਨਾਲ ਇੱਕ ਡਾਈਟੀਸ਼ੀਅਨ ਵੀ ਨੇ। ਡਾਈਟੀਸ਼ੀਅਨ ਮਤਲਬ ਲੋਕਾਂ ਨੂੰ ਕੀ ਖਾਣਾ ਤੇ ਕੀ ਚੀਜ਼ ਨਹੀਂ ਖਾਣੀ ਚਾਹੀਦੀ, ਉਹਦੇ ਬਾਰੇ ਦੇ ਵਿੱਚ ਉਹ ਦੱਸਦੇ ਨੇ। ਐਲਨ ਦਾ ਇੱਕ ਬ੍ਰਦਰ ਆ ਕਿੰਬਾਲ। ਕਿੰਬਾਲ ਸੁਰਖੀਆਂ ਦੇ ਵਿੱਚ ਆਉਂਦਾ, ਦੁਨੀਆ ਦੇ ਇੱਕ ਤਰ੍ਹਾਂ ਨਾਲ ਕਹਿ ਲਓ ਸਭ ਤੋਂ ਬਦਨਾਮ ਪੈਡੋਫਾਈਲ। ਹੁਣ ਪੈਡੋਫਾਈਲ ਉਹ ਇਨਸਾਨ ਹੁੰਦਾ ਜਿਹੜਾ ਛੋਟੇ ਬੱਚਿਆਂ ਦੇ ਵੱਲ ਜਿਸਮਾਨੀ ਤੌਰ ਦੇ ਉੱਪਰ ਆਕਰਸ਼ਿਤ ਹੁੰਦਾ, ਉਹਨਾਂ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦਾ ਵਾ। ਇਹ ਕਹਾਣੀ ਜੈਫਰੀ ਐਪਸਟੀਨ ਦੀ ਇੱਕ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਵੱਡੀ ਕਹਾਣੀ ਆ। ਅੱਜ ਦਾ ਟੌਪਿਕ ਜੈਫਰੀ ਐਪਸਟੀਨ ਦਾ ਨਹੀਂ ਹੈਗਾ, ਕਿਸੇ ਹੋਰ ਦਿਨ ਮੈਂ ਤੁਹਾਨੂੰ ਜੈਫਰੀ ਐਪਸਟੀਨ ਦੀ ਕਹਾਣੀ ਵੀ ਸੁਣਾਉਂਗਾ। ਪਤਾ ਹੀ ਨਹੀਂ ਕਿੰਨੀਆਂ ਲੜਕੀਆਂ ਤੇ ਛੋਟੇ ਬੱਚਿਆਂ ਦੇ ਨਾਲ, ਲੜਕਿਆਂ ਦੇ ਨਾਲ ਇਹਨੇ ਜਿਸਮਾਨੀ ਸੰਬੰਧ ਬਣਾਏ, ਜਿਹਦੇ ਵਿੱਚ ਇਹਦੀ ਆਪਣੀ ਪਤਨੀ ਨੇ ਇਹਦਾ ਸਾਥ ਦਿੱਤਾ। ਤੇ ਪਰ ਇਹ ਵੀ ELON MUSK ਦੀ ਤਰ੍ਹਾਂ ਹੀ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਅਮੀਰ ਇਨਸਾਨ ਸੀ। ਤੇ ਇਹ ਕੰਟਰੋਵਰਸੀ ਸਿਰਫ ਇੱਥੇ ਹੀ ਖਤਮ ਨਹੀਂ ਹੋਈ ਸੀ। ਅਸਲ ਦੇ ਵਿੱਚ ਕਹਾਣੀਆਂ ਗੱਲਾਂ ਅੰਦਰੋਂ ਇਹ ਨਿਕਲ ਕੇ ਆਉਂਦੀਆਂ ਨੇ ਕਿ ਜੈਫਰੀ ਐਪਸਟੀਨ ਸਿਰਫ ਖੁਦ ਹੀ ਇਹਨਾਂ ਬੱਚਿਆਂ ਨੂੰ ਆਪਣੀ ਕਾਮ ਵਾਸਨਾ ਦੇ ਲਈ ਨਹੀਂ ਵਰਤਦਾ ਸੀ, ਬਹੁਤ ਵੱਡੇ ਵੱਡੇ ਦੁਨੀਆ ਦੇ ਨਾਮ, ਜਿਹਦੇ ਵਿੱਚ ਬਹੁਤ ਸਾਰੇ ਕੰਟਰੀਆਂ ਦੇ ਟੌਪ ਦੇ ਲੀਡਰ ਵੀ ਸ਼ਾਮਲ ਨੇ, ਉਹਨਾਂ ਨੂੰ ਇਹ ਲੜਕੀਆਂ ਤੇ ਉਹ ਲੜਕੇ ਸਪਲਾਈ ਵੀ ਕਰਦਾ ਸੀ। ਤੇ ਐਲੋਨ ਦਾ ਬ੍ਰਦਰ ਕਿੰਬਾਲ, ਉਹਦੇ ਏਸੀ ਜੈਫਰੀ ਐਪਸਟੀਨ ਦੀ ਗਰਲਫ੍ਰੈਂਡ ਦੇ ਨਾਲ ਵੀ ਸੰਬੰਧ ਰਹੇ ਆ ਤੇ ਉਹ ਸੰਬੰਧ ਬਣਾਉਣ ਦੇ ਵਿੱਚ ਕਿਹਨੇ ਮਦਦ ਕੀਤੀ ਆ? ਖੁਦ ਜੈਫਰੀ ਐਪਸਟੀਨ ਨੇ। ਹੁਣ ELON MUSK ਦੇ ਭਾਈ ਦੇ ਬਾਰੇ ਚ ਤਾਂ ਆਪਾਂ ਗੱਲ ਕਰ ਲਈ, ਹੁਣ ਆਪਾਂ ਆਉਂਦੇ ਆ ELON MUSK ਦੇ ਫਾਦਰ ਦੇ ਉੱਪਰ। ELON ਦੇ ਫਾਦਰ ਦਾ ਨਾਮ ਆ ਇਰੋਲ। ਉਹ ਇੱਕ ਇੰਜੀਨੀਅਰ ਵੀ ਆ ਤੇ ਇੱਕ ਬਹੁਤ ਹੀ ਜ਼ਿਆਦਾ ਅਮੀਰ ਇਨਸਾਨ ਆ, ਜਿਹਨੇ ਕਿ ਆਪਣੀਆਂ ਕਈ ਇੰਟਰਵਿਊਜ਼ ਦੇ ਵਿੱਚ ਖੁਦ ਹੀ ਇਹ ਚੀਜ਼ ਮੰਨੀ ਆ ਕਿ ਉਹਨੇ ਕੁਝ ਲੋਕਾਂ ਦਾ ਕਤਲ ਵੀ ਕੀਤਾ ਹੋਇਆ। ਇਸ ਤੋਂ ਇਲਾਵਾ ਜ਼ਾਂਬੀਆ ਦੇ ਵਿੱਚ ਇੱਕ ਹੀਰਿਆਂ ਦੀ ਖਾਨ ਹੈਗੀ ਆ, ਉਹਦਾ ਵੀ ਉਹ ਓਨਰ ਆ ਇਰੋਲ ਮਸਕ। ਤਾਂ ਇੰਨਾ ਕੁ ਅਮੀਰ ਇਨਸਾਨ ਆ ਉਹ। ELON MUSK ਦੇ ਕੈਨੇਡੀਅਨ ਮਦਰ, ਉਹਨਾਂ ਨੂੰ ਤਲਾਕ ਦੇਣ ਤੋਂ ਬਾਅਦ ELON MUSK ਦਾ ਪਿਤਾ ਇੱਕ ਹੋਰ ਵਿਆਹ ਕਰਵਾਉਂਦਾ, ਇੱਕ ਇਹੋ ਜਿਹੀ ਔਰਤ ਦੇ ਨਾਲ ਜਿਹਦੇ ਪਹਿਲਾਂ ਹੀ ਦੋ ਬਹੁਤ ਛੋਟੇ ਬੱਚੇ ਨੇ, ਦੋ ਲੜਕੀਆਂ ਨੇ। ਤੇ ਉਸ ਤੋਂ ਬਾਅਦ ELON MUSK ਦਾ ਜਿਹੜਾ ਫਾਦਰ ਆ ਇਰੋਲ, ਉਹ ਇਹਨਾਂ ਹੀ ਦੋ ਛੋਟੇ ਬੱਚਿਆਂ ਦੇ ਵਿੱਚੋਂ ਇੱਕ ਲੜਕੀ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦਾ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣੀ ਹੀ ਮਤਰੇਈ ਧੀ ਦੇ ਨਾਲ, ਤੇ ਉਸ ਰਿਲੇਸ਼ਨ ਦੇ ਵਿੱਚੋਂ ਦੋ ਹੋਰ ਬੱਚੇ ਪੈਦਾ ਹੁੰਦੇ ਨੇ। ਇੱਕ ਇੰਟਰਵਿਊ ਦੇ ਵਿੱਚ ELON MUSK ਦਾ ਫਾਦਰ ਇਰੋਲ ਇਹ ਵੀ ਚੀਜ਼ ਕਹਿੰਦਾ ਕਿ ਮੇਰੇ ਮੁਤਾਬਕ ਮਰਦਾਂ ਦਾ ਜਿਹੜਾ ਅਸਲ ਦੇ ਵਿੱਚ ਦੁਨੀਆ ਦੇ ਉੱਪਰ ਕੰਮ ਹੈਗਾ, ਉਹ ਸਿਰਫ ਇਹੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨਾ। ਤਾਂ ਇਸ ਤਰ੍ਹਾਂ ਦੀ ਇੱਕ ਬਹੁਤ ਹੀ ਜ਼ਿਆਦਾ ਸੁਚੱਜੀ, ਸਿਆਣੀ ਤੇ ਪੜ੍ਹੀ ਲਿਖੀ ਫੈਮਿਲੀ ਦੇ ਵਿੱਚ ਜਨਮ ਹੁੰਦਾ ELON MUSK ਦਾ, ਜਿਨ੍ਹਾਂ ਦੇ ਵਿਚਾਰ ਬਹੁਤ ਹੀ ਜ਼ਿਆਦਾ ਉੱਚੇ ਤੇ ਸੁੱਚੇ ਆ। ਹਾਈ ਸਕੂਲ ਦੇ ਦੌਰਾਨ ELON MUSK ਇੱਕ ਠੀਕ ਠਾਕ ਸਟੂਡੈਂਟ ਹੁੰਦਾ, ਪਰ ਕਿਸੇ ਤਰ੍ਹਾਂ ਦੇ ਨਾਲ ਇਹਨੂੰ ਅੱਗੇ ਹਾਈ ਸਕੂਲਿੰਗ ਤੋਂ ਬਾਅਦ ਕੈਨੇਡਾ ਦੇ ਵਿੱਚ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਜਾਂਦੀ ਆ, ਤੇ ਉਸ ਤੋਂ ਬਾਅਦ ਉੱਥੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਮਰੀਕਾ ਦੇ ਸਭ ਤੋਂ ਵਧੀਆ ਸਕੂਲ, ਜਿਹਨੂੰ ਆਈਵੀ ਲੀਗ ਵੀ ਕਿਹਾ ਜਾਂਦਾ, ਉਹਦੇ ਵਿੱਚ ELON MUSK ਨੂੰ ਦਾਖਲਾ ਮਿਲਦਾ। ਉੱਨੀ ਸੌ ਪਚਾਨਵੇਂ ਦੇ ਵਿੱਚ ELON MUSK physics ਤੇ ਇਕਨੋਮਿਕਸ ਦੇ ਵਿੱਚ ਆਪਣੀਆਂ ਡਿਗਰੀਜ਼ ਕੰਪਲੀਟ ਕਰ ਲੈਂਦਾ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਪੜ੍ਹਾਈ ਦੇ ਵਿੱਚ ਜੇ ਬਹੁਤ ਜ਼ਿਆਦਾ ਨਹੀਂ ਤਾਂ ਕੁਝ ਹੱਦ ਤੱਕ ELON MUSK ਨੂੰ ਇੰਟੈਲੀਜੈਂਟ ਜ਼ਰੂਰ ਮੰਨਿਆ ਜਾ ਸਕਦਾ ਵਾ। ਇਸ ਤੋਂ ਬਾਅਦ ਸਟੈਂਫੋਰਡ ਯੂਨੀਵਰਸਿਟੀ ਦੇ ਵਿੱਚ ELON MUSK ਜਾਂਦਾ ਪੀ ਐਚ ਡੀ ਕਰਨ ਲਈ, ਪਰ ਫਾਈਨਲੀ ਇੱਥੇ ਆ ਕੇ ਸਿਰਫ ਦੋ ਦਿਨ ਤੋਂ ਬਾਅਦ ELON MUSK ਇਹ ਡਿਸਾਈਡ ਕਰਦਾ ਕਿ ਨਹੀਂ, ਹੁਣ ਮੈਂ ਇੱਕ ਬਿਜ਼ਨਸਮੈਨ ਬਣੂੰਗਾ। ਤਾਂ ਹੁਣ ਜੇ ELON MUSK businessman ਬਣਨਾ ਹੀ ਚਾਹੁੰਦਾ, ਵੀਡੀਓ ਦੇ ਅਗਲੇ ਪੜਾਅ ਦੇ ਵਿੱਚ ਆਪਾਂ ELON MUSK ਦੇ ਅਲੱਗ-ਅਲੱਗ ਬਿਜ਼ਨੈਸਸ ਦੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲੀ ਕੰਪਨੀ PayPal। PayPal company ਦਾ ਨਾਮ ਹਮੇਸ਼ਾ ਲਈ ELON MUSK ਦੇ ਨਾਮ ਦੇ ਨਾਲ ਜੁੜਿਆ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ELON MUSK ਨੂੰ PayPal ਦਾ ਫਾਊਂਡਰ ਮੰਨਦੇ ਆ। ਖੁਦ ELON MUSK ਵੀ ਆਪਣੇ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਆਪਣੇ ਆਪ ਨੂੰ ਹੀ PayPal ਦਾ ਫਾਊਂਡਰ ਜਾਂ ਉਹਨੂੰ ਸ਼ੁਰੂ ਕਰਨ ਵਾਲਾ ਦੱਸਦਾ ਵਾ। PayPal ਅਸਲ ਦੇ ਵਿੱਚ ਕੀ ਆ, ਪਹਿਲਾਂ ਆਪਾਂ ਇਹ ਚੀਜ਼ ਸਮਝ ਲੈਂਦੇ ਆ। ਇਹ ਇੱਕ ਆਨਲਾਈਨ ਬੈਂਕ ਦੀ ਤਰ੍ਹਾਂ ਵਾ, ਪਰ ELON MUSK ਦੀ ਜਿਹੜੀ ਸਟਾਰਟ ਕੀਤੀ ਹੋਈ ਕੰਪਨੀ ਸੀ ਉਹ PayPal ਨਹੀਂ ਸੀ, ਉਹ ਸੀਗੀ PayPal ਦੀ ਤਰ੍ਹਾਂ ਦਾ ਹੀ ਕੰਮ ਕਰਨ ਵਾਲੀ ਇੱਕ ਹੋਰ ਕੰਪਨੀ X dot com। ਹਾਂ, X। ਮੈਨੂੰ ਲੱਗਦਾ ਸ਼ਾਇਦ ELON MUSK ਨੂੰ X ਨਾਮ ਦੇ ਨਾਲ ਹੀ ਕੋਈ ਜ਼ਿਆਦਾ ਪਿਆਰ ਆ, ਇਸੇ ਕਰਕੇ ਬਾਅਦ ਵਿੱਚ Twitter ਦਾ ਨਾਮ ਵੀ ਉਹਨੇ ਬਦਲ ਕੇ X ਕਰਤਾ। ਪਰ X dot com PayPal ਦੇ ਨਾਲੋਂ ਇੱਕ ਬਹੁਤ ਛੋਟੀ ਕੰਪਨੀ ਸੀ। PayPal already ਉਦੋਂ ਹੋਂਦ ਵਿੱਚ ਸੀਗੀ ਤੇ ਹੋਰ ਲੋਕਾਂ ਨੇ ਇਹਨੂੰ ਸ਼ੁਰੂ ਕੀਤਾ ਤੇ ਉਹ ਲੋਕ ਇਹਨੂੰ ਚਲਾ ਰਹੇ ਸੀ। ਪਰ ਦੂਸਰੇ ਪਾਸੇ ELON MUSK ਦੀ X dot com ਇਸ ਤੋਂ ਬਹੁਤ ਹੀ ਛੋਟੀ ਸੀ। ਪਰ ਕਿਉਂਕਿ ELON MUSK ਦੇ ਕੋਲੇ ਪੈਸਾ ਬਹੁਤ ਹੀ ਜ਼ਿਆਦਾ ਆ, ਇੱਕ ਇਹੋ ਜਿਹੇ ਪਿਤਾ ਦਾ ਇਹ ਬੇਟਾ ਵਾ ਜਿਹਦੇ ਕੋਲੇ ਅਫਰੀਕਾ ਮਹਾਦੀਪ ਦੇ ਵਿੱਚ ਹੀਰਿਆਂ ਦੀ ਖਾਨ ਆ, ਤਾਂ ਉਸੇ ਪੈਸੇ ਦੇ ਦਮ ਦੇ ਉੱਪਰ ELON MUSK ਬਿਲਕੁਲ ਉਲਟਾ ਕਰਦਾ। ਨਾਰਮਲ ਬਿਜ਼ਨਸ ਦੇ ਵਿੱਚ ਵੱਡੀ ਕੰਪਨੀ ਛੋਟੀ ਨੂੰ ਖਰੀਦਦੀ ਆ, ਇੱਥੇ ਇੱਕ ਛੋਟੀ ਕੰਪਨੀ ਨੇ ਵੱਡੀ ਕੰਪਨੀ ਨੂੰ ਹੀ ਖਰੀਦ ਲਿਆ। ਤੇ ELON MUSK ਨੇ ਬਾਅਦ ਦੇ ਵਿੱਚ PayPal ਦਾ ਆਪਣੇ ਆਪ ਨੂੰ ਸੀ ਈ ਓ ਬਣਾਤਾ ਤੇ ਬਾਅਦ ਦੇ ਵਿੱਚ ਖੁਦ ਨੂੰ ਮੀਡੀਆ ਦੇ ਵਿੱਚ PayPal ਦਾ ਫਾਊਂਡਰ ਵੀ ਬੋਲਣ ਲੱਗ ਗਿਆ। ਹੁਣ PayPal ਦਾ C E O ਬਣਨ ਦੇ ਨਾਲ ELON MUSK ਦੇ ਕੋਲੇ ਬਹੁਤ ਸਾਰੇ PayPal ਦੇ ਸ਼ੇਅਰ ਆ ਜਾਂਦੇ ਆ ਤੇ ਸਨ ਦੋ ਹਜ਼ਾਰ ਦੋ ਦੇ ਵਿੱਚ ELON MUSK ਦੇ ਲਈ ਇੱਕ ਬਹੁਤ ਵੱਡਾ ਪ੍ਰੋਫਿਟ ਹੁੰਦਾ ਜਦੋਂ eBay ਨਾਮ ਦੀ ਇੱਕ ਬਹੁਤ ਵੱਡੀ ਕੰਪਨੀ PayPal ਨੂੰ ਪੂਰੀ ਤਰ੍ਹਾਂ ਦੇ ਨਾਲ ਖਰੀਦ ਲੈਂਦੀ ਆ ਤੇ ਇਹਦੇ ਤੋਂ ELON MUSK ਨੂੰ ਪ੍ਰੋਫਿਟ ਹੁੰਦਾ ਇੱਕ ਸੌ ਪੈਂਹਠ ਮਿਲੀਅਨ ਡਾਲਰ ਦਾ। ਤੇ ਇਹ ਉਹੀ ਇੱਕ ਸੌ ਪੈਂਹਠ ਮਿਲੀਅਨ ਡਾਲਰ ਦਾ ਪ੍ਰੋਫਿਟ ਸੀ ਜਿਹਦੇ ਤੋਂ ELON MUSK ਸ਼ੁਰੂ ਕਰਦਾ ਵਾ SpaceX ਨਾਮ ਦੀ ਆਪਣੀ ਉਹ ਕੰਪਨੀ, ਜਿਹਦੇ ਤੋਂ ਬਾਅਦ ਉਹਨੇ ਪੂਰੀ ਦੁਨੀਆ ਦੇ ਲੋਕਾਂ ਨੂੰ ਸੁਪਨੇ ਦਿਖਾਉਣੇ ਸ਼ੁਰੂ ਕੀਤੇ ਕਿ ਮੈਂ ਤੁਹਾਨੂੰ ਮੰਗਲ ਗ੍ਰਹਿ ਤੇ ਲੈ ਕੇ ਜਾਊਂਗਾ। SpaceX company ਦੇ ਵਿੱਚ ELON MUSK ਦਾ ਇੱਕ ਹੋਰ ਭਾਈਵਾਲ ਹੁੰਦਾ, ਉਹਦਾ ਨਾਮ ਆ ਮਾਈਕਲ ਗ੍ਰਿਫਨ। ਸਭ ਤੋਂ ਪਹਿਲਾਂ ਇਹ ਕੰਪਨੀ ਸਟਾਰਟ ਕਰਨ ਸਾਰ ELON ਤੇ ਮਾਈਕਲ ਜਾਂਦੇ ਨੇ ਰਸ਼ੀਆ, ਕਿਉਂਕਿ ਰਸ਼ੀਆ ਸਪੇਸ ਦੇ ਵਿੱਚ ਇੱਕ ਬਹੁਤ ਹੀ ਵੱਡੀ ਪਾਵਰ ਆ। ਪਰ ਰਸ਼ੀਅਨਸ ਨੂੰ ਇਹਨਾਂ ਦੋਨਾਂ ਦਾ ਆਈਡੀਆ ਬਿਲਕੁਲ ਵੀ ਪਸੰਦ ਨਹੀਂ ਆਉਂਦਾ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਆ, ਤੁਹਾਡੇ ਕੋਲੇ ਜੇ ਕੋਈ ਸਪੇਸ ਨਾਲ ਰਿਲੇਟਡ ਕੰਪਨੀ ਹੈਗੀ ਆ ਤਾਂ ਜ਼ਾਹਿਰ ਤੌਰ ਦੇ ਉੱਪਰ ਤੁਹਾਡੇ ਕੋਲ ਕੋਈ ਨਾ ਕੋਈ ਰਾਕੇਟਸ ਜ਼ਰੂਰ ਹੋਣਗੇ। ਪਰ ਇੱਥੇ ਇਹ ELON MUSK ਸਾਹਿਬ ਨੇ, ਇਹਨਾਂ ਦੇ ਕੋਲੇ ਸਿਰਫ ਨਾਮ ਦੇ ਉੱਪਰ ਇੱਕ ਕੰਪਨੀ ਆ, ਪਰ ਰਾਕੇਟ ਕੋਈ ਵੀ ਨਹੀਂ ਹੈ। ਤਾਂ ਇਸ ਤੋਂ ਬਾਅਦ ELON MUSK ਵਾਪਸ ਅਮਰੀਕਾ ਆਉਂਦਾ ਤੇ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਹਾਇਰ ਕਰਦਾ ਜਿਨ੍ਹਾਂ ਨੂੰ ਸਪੇਸ ਟੈਕਨੋਲੋਜੀ ਦੇ ਬਾਰੇ ਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਹੁੰਦੀ ਆ। ਮਾਈਕਲ ਗ੍ਰਿਫਨ ਤੇ ELON MUSK ਅਸਲ ਦੇ ਵਿੱਚ ਉਹ ਇਨਸਾਨ ਨੇ ਜਿਨ੍ਹਾਂ ਦੇ ਕੋਲੇ ਬੇਅਥਾਹ ਪੈਸਾ ਵਾ। ਤੇ ਮਾਈਕਲ ਗ੍ਰਿਫਨ ਹੁਣ ਇਸ ਤੋਂ ਬਾਅਦ ਆਪਣੀ ਇਸ ਕੰਪਨੀ ਦੇ ਬੈਨੀਫਿਟ ਦੇ ਲਈ ਕਿੱਥੇ ਪਹੁੰਚਦਾ? ਨਾਸਾ। ਉਸ ਟਾਈਮ ਦੇ ਉੱਪਰ ਨਾਸਾ ਦਾ ਇੱਕ ਪ੍ਰੋਗਰਾਮ ਸਟਾਰਟ ਕੀਤਾ ਹੁੰਦਾ ਜਿਹਦੇ ਵਿੱਚ ਨਾਸਾ ਵਾਲੇ ਅਲੱਗ-ਅਲੱਗ ਪ੍ਰਾਈਵੇਟ ਕੰਪਨੀਆਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਨਾਲ ਰਲ ਕੇ ਕੰਮ ਕਰੋ, ਤੇ ਨਾਸਾ ਵਾਲੇ ਇਹਨਾਂ ਕੰਪਨੀਆਂ ਨੂੰ ਬਹੁਤ ਹੀ ਜ਼ਿਆਦਾ ਵੱਡੇ-ਵੱਡੇ ਆਰਡਰਸ ਦੇਣ ਦੇ ਲਈ ਤਿਆਰੀ ਕਰੀ ਬੈਠੇ, ਕਿਉਂਕਿ ਕੰਮਕਾਰ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਨਾਸਾ ਦੇ ਕੋਲੇ ਖੁਦ ਕੋਲੇ ਵੀ ਇੰਨੀ ਫੰਡਿੰਗ ਨਹੀਂ ਹੈਗੀ। ਤਾਂ ਮਾਈਕਲ ਗ੍ਰਿਫਨ ਤੇ ELON MUSK ਆਪਣੇ ਪੋਲੀਟੀਕਲ ਲਿੰਕ ਵਰਤਦੇ ਨੇ ਤੇ ਨਾਸਾ ਦੇ ਅਗਲੇ ਜਿਹੜੇ ਦੋ ਸਭ ਤੋਂ ਵੱਡੇ ਕੰਟਰੈਕਟ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਦੋ ਹਜ਼ਾਰ ਛੇ ਦੇ ਵਿੱਚ ਮਿਲਿਆ ਤਿੰਨ ਸੌ ਛਿਆਨਵੇਂ ਮਿਲੀਅਨ ਡਾਲਰ ਦਾ, ਉਹ ਮਿਲਦਾ SpaceX ਨੂੰ। ਪਰ ਫਿਰ ਇੱਥੇ ਇੱਕ ਪ੍ਰੋਬਲਮ ਆ। ਪ੍ਰੋਬਲਮ ਫਿਰ ਉਹੀ ਆ ਜਿਹੜੀ ਰਸ਼ੀਅਨਸ ਨੇ ਫੀਲ ਕੀਤੀ। ਜਿਹੜੀ ਕੰਪਨੀ ਨੂੰ ਤੁਸੀਂ ਤਿੰਨ ਸੌ ਛਿਆਨਵੇਂ ਮਿਲੀਅਨ ਡਾਲਰ ਦਾ ਕੰਟਰੈਕਟ ਦੇ ਰਹੇ ਹੋ, ਉਹਦੇ ਕੋਲੇ ਆਪਣਾ ਕੋਈ ਇੱਕ ਛੋਟਾ ਜਿਹਾ ਰਾਕੇਟ ਤੱਕ ਨਹੀਂ ਹੈ। ਹੁਣ ਹੋ ਸਕਦਾ ਇਸ ਵੀਡੀਓ ਦੇ ਵਿੱਚ ਵੀ ਬਹੁਤ ਸਾਰੇ ਦੋਸਤ ਆਉਣਗੇ ਤੇ ਬੁਰੇ ਕਮੈਂਟ ਕਰਨਗੇ, ਪਰ ਸਿਰਫ ਇਹੀ ਨਹੀਂ ਹੈਗਾ ਕਿ ਅਦਾਨੀ ਅੰਬਾਨੀ ਸਿਰਫ ਇੰਡੀਆ ਦੇ ਵਿੱਚ ਹੀ ਹੁੰਦੇ ਆ ਤੇ ਸਿਰਫ ਇੱਥੇ ਹੀ ਵੱਡੇ ਵੱਡੇ ਬਿਜ਼ਨਸਮੈਨ ਪੋਲੀਟੀਸ਼ੀਅਨਸ ਦੇ ਨਾਲ ਰਲ ਕੇ ਬਹੁਤ ਵੱਡੇ ਵੱਡੇ ਕੰਟਰੈਕਟ ਲੈਂਦੇ ਆ ਤੇ ਗੋਰੇ ਜਿਹੜੇ ਹੁੰਦੇ ਆ ਉਹ ਸਿਰਫ ਦੁੱਧ ਧੋਤੇ ਆ, ਇਸ ਤਰ੍ਹਾਂ ਦਾ ਕੁਝ ਨਹੀਂ। ਉੱਥੇ ਵੀ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ, ਜਿਹਦੀ ਸਿੱਧੀ ਸਿੱਧੀ ਐਗਜ਼ਾਮਪਲ ਆਪਾਂ ਨੂੰ ਇੱਥੇ ਮਿਲ ਰਹੀ ਆ। ELON MUSK ਇੱਕ ਇਹੋ ਜਿਹਾ ਇਨਸਾਨ ਜਿਹੜਾ ਹਰ ਟਾਈਮ ਮੀਡੀਆ ਦੇ ਉੱਪਰ ਰਹਿੰਦਾ ਤੇ ਲੋਕਾਂ ਦੇ ਨਾਲ ਸਪੇਸ ਦੀਆਂ, ਮਾਰਸ ਦੇ ਉੱਪਰ ਜਾਣ ਦੀਆਂ ਗੱਲਾਂ ਕਰਦਾ ਰਹਿੰਦਾ। ਪਰ ਹੁਣ ਆਪਾਂ ਦੇਖਦੇ ਹਾਂ ਧਰਾਤਲ ਦੇ ਉੱਪਰ ਕੰਮ ਕਿਵੇਂ ਚੱਲ ਰਿਹਾ ਸੀ। ਹੁਣ ਇਹ ਕੰਟਰੈਕਟ ਮਿਲ ਚੁੱਕਿਆ ਉਹਨਾਂ ਨੂੰ, ਤਾਂ ਕੋਈ ਨਾ ਕੋਈ ਕੰਮ ਤਾਂ ਹੁਣ ਉਹਨਾਂ ਨੂੰ ਕਰਨਾ ਪੈਣਾ ਵਾ, ਕੁਛ ਤਾਂ ਕੰਮ ਸਟਾਰਟ ਕਰਨਾ ਪੈਣਾ। ਤਿੰਨ ਸੌ ਛਿਆਨਵੇਂ ਮਿਲੀਅਨ ਡਾਲਰ ਦਾ ਕੰਟਰੈਕਟ ਲੈਣ ਤੋਂ ਬਾਅਦ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ELON MUSK ਦੀ ਕੰਪਨੀ ਤਿੰਨ ਰਾਕੇਟ ਲਾਂਚ ਕਰਦੀ ਆ, ਪਰ ਤਿੰਨੇ ਦੇ ਤਿੰਨੇ ਫੇਲ ਹੋ ਜਾਂਦੇ ਆ ਤੇ ਕੰਪਨੀ ਤਕਰੀਬਨ ਤਕਰੀਬਨ ਦਿਵਾਲੀਆਪਨ ਦੀ ਕਗਾਰ ਦੇ ਉੱਪਰ ਖੜੀ ਆ। ਹੁਣ ਆ ਜਾਂਦਾ ਦੋ ਹਜ਼ਾਰ ਨੌਂ, ਕੰਪਨੀ ਇੱਕ ਫਾਈਨਲ ਐਫਰਟ ਕਰਦੀ ਆ, ਇੱਕ ਚੌਥੀ ਵਾਰ ਤੇ ਆਖਰੀ ਕੋਸ਼ਿਸ਼ ਕਰਦੀ ਆ ਤੇ ਇਸ ਵਾਰ ਦੀ ਜਿਹੜੀ ਉਹਨਾਂ ਦੀ ਰਾਕੇਟ ਦੀ ਲਾਂਚਿੰਗ ਹੁੰਦੀ ਆ, ਉਹ ਬਿਲਕੁਲ ਸਫਲ ਹੋ ਜਾਂਦੀ ਹੈ। ਪਰ ਯਾਦ ਰੱਖਿਓ, ਇਹ ਸਿਰਫ ਰਾਕੇਟ ਦੀ ਇੱਕ ਲਾਂਚਿੰਗ ਆ, ਪਰ ਇੱਥੋਂ ਹਾਲੇ ਮੰਗਲ ਗ੍ਰਹਿ ਦੇ ਉੱਪਰ ਜਾਣਾ ਬਹੁਤ ਹੀ ਦੂਰ ਦੀ ਕੌੜੀ ਆ। ਪਰ ਸਿਰਫ ਉਸ ਰਾਕੇਟ ਦੇ ਸਕਸੈਸਫੁਲ ਹੋਣ ਦੇ ਨਾਲ ਹੀ ਇੱਕ ਵਾਰੀ ਫਿਰ ਇਹਨਾਂ ਦੋਨਾਂ ਦੇ ਜਿਹੜੇ ਕੰਟੈਕਟ ਨੇ, ਉਹ ਕੰਮ ਆਉਂਦੇ ਨੇ ਤੇ ਨਾਸਾ ਤੇ ਉਹਨਾਂ ਨੂੰ ਅਗਲਾ ਵੱਡਾ ਆਰਡਰ ਮਿਲਦਾ, ਪਿਛਲੇ ਵਾਲੇ ਦੇ ਨਾਲੋਂ ਚਾਰ ਗੁਣਾ ਵੱਡਾ, ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦਾ। ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ SpaceX, Elon Musk ਦੀ ਉਹ ਕੰਪਨੀ, ਸਪੇਸ ਦੇ ਵਿੱਚ ਆਪਣੇ ਰਾਕੇਟ ਭੇਜਣ ਦੀਆਂ ਪੰਜ ਅਸਫਲ ਕੋਸ਼ਿਸ਼ਾਂ ਕਰਦੀ ਆ। ਕੋਈ ਵੀ ਸਫਲ ਨਹੀਂ ਹੁੰਦੀ, ਪਰ ਕੰਟਰੈਕਟਸ ਮਿਲ ਰਹੇ ਆ। ਦੋ ਹਜ਼ਾਰ ਵੀਹ ਆਉਣ ਤੱਕ SpaceX company ਦੀ ਟੋਟਲ ਵੈਲਿਊ ਹੋ ਜਾਂਦੀ ਆ ਛੱਤੀ ਬਿਲੀਅਨ ਡਾਲਰ ਦੀ। ਹੁਣ ਇਹਨਾਂ ਛੱਤੀ ਬਿਲੀਅਨ ਡਾਲਰ ਦੇ ਵਿੱਚੋਂ ਸੋਲਾਂ ਬਿਲੀਅਨ ਡਾਲਰ ਸਿਰਫ ਨਾਸਾ ਦੁਆਰਾ ਦਿੱਤੇ ਹੋਏ ਕੰਟਰੈਕਟਸ ਦੇ ਨੇ। ਤੇ ਇਹ ਉਹ ਟਾਈਮ ਆ ਜਦੋਂ ਤੁਸੀਂ ਕਿਤੇ ਵੀ ਇੰਟਰਨੈਟ ਦੇ ਉੱਪਰ ਦੇਖੋਗੇ ਤਾਂ ਤੁਹਾਨੂੰ ਇੱਕ ਇਸ ਇਨਸਾਨ ਦੀ ਵੀਡੀਓ ਹਮੇਸ਼ਾ ਹੀ ਸਾਹਮਣੇ ਆ ਜਾਊਗੀ, ਜਿਹੜਾ ਮਾਰਸ ਦੇ ਉੱਪਰ ਜਾਣ ਦੀਆਂ ਗੱਲਾਂ ਕਰਦਾ, ਤੇ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਪਤਾ ਨਹੀਂ ਇਹ ਕੌਣ ਇਹੋ ਜਿਹਾ ਮਹਾਨ ਸਾਇੰਟਿਸਟ ਹੈਗਾ ਕਿ ਸ਼ਾਇਦ ਆਇਨਸਟੀਨ ਤੋਂ ਬਾਅਦ ਇਹੀ ਇਨਸਾਨ ਪੈਦਾ ਹੋਇਆ। ਹੁਣ ਇਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਸਾਲ ਦੋ ਹਜ਼ਾਰ ਅਠਾਰਾਂ ਦੀ। ਮਾਈਕਲ ਗ੍ਰਿਫਨ, ਉਹੀ ELON MUSK ਦਾ ਸਾਥੀ, ਬਹੁਤ ਅਮੀਰ ਤੇ ਬਹੁਤ ਹੀ ਪੋਲੀਟੀਕਲੀ ਪਾਵਰਫੁਲ ਇਨਸਾਨ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਮਰੀਕਾ ਦਾ ਪ੍ਰੈਜ਼ੀਡੈਂਟ ਕੌਣ ਆ? Donald Trump. Donald Trump ਉਹੀ ਬੰਦਾ ਜਿਹੜਾ ELON MUSK ਦਾ ਲੰਗੋਟੀਆ ਯਾਰ ਆ ਤੇ ਇਹਦੀ ਤਰ੍ਹਾਂ ਹੀ ਖੁਦ ਵੀ ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਤੇ ਇੱਕ ਰਈਸ ਜ਼ਿਆਦਾ ਵਾ। ਤੇ ਡੋਨਲਡ ਟਰੰਪ ਆਪਣੇ ਕਾਰਜਕਾਲ ਦੇ ਦੌਰਾਨ ਗ੍ਰਿਫਨ ਨੂੰ ਅੰਡਰ ਸੈਕਟਰੀ ਬਣਾ ਦਿੰਦਾ ਅਮਰੀਕਾ ਦੇ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਡਿਪਾਰਟਮੈਂਟ ਦਾ। ਕਿਹੜੇ department the? Defence for Research and Engineering the department. ਹੁਣ ਡਿਫੈਂਸ ਦਾ ਡਿਪਾਰਟਮੈਂਟ ਉਹ ਆ ਜਿਹਦੇ ਵਿੱਚ ਬਹੁਤ ਹੀ ਵੱਡੇ ਵੱਡੇ ਮਿਲੀਅਨਸ ਦੇ ਨਹੀਂ, ਬਿਲੀਅਨਸ ਦੇ ਕੰਟਰੈਕਟ ਦਿੱਤੇ ਜਾਂਦੇ ਆ। ਤੇ ਇੱਕ ਵਾਰ ਜਦੋਂ ਗ੍ਰਿਫਨ ਇਸ ਡਿਪਾਰਟਮੈਂਟ ਦਾ ਅੰਡਰ ਸੈਕਟਰੀ ਬਣਦਾ, ਤਾਂ ਉਸ ਤੋਂ ਬਾਅਦ ਭਾਵੇਂ ਕਿ ਗ੍ਰਿਫਨ ਤੇ ELON MUSK ਨੂੰ ਡਿਫੈਂਸ ਦੇ ਵਿੱਚ ਜਾਂ ਸੈਟੇਲਾਈਟ ਜਾਂ ਰਿਸਰਚ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਾ ਕੋਈ ਤਜਰਬਾ ਹੁੰਦਾ, ਨਾ ਉਹਨਾਂ ਦੀ ਕੋਈ ਕੰਪਨੀ ਹੁੰਦੀ ਆ, ਫੌਰਨ ਤੌਰ ਦੇ ਉੱਪਰ ਇਹ ਦੋਨੇ ਜਾਣੇ ਆਪਣੀ ਇੱਕ ਹੋਰ ਕੰਪਨੀ ਖੋਲ੍ਹ ਲੈਂਦੇ ਆ ਤੇ ਉਹਨੂੰ ਨਾਮ ਦਿੱਤਾ ਜਾਂਦਾ ਸਟਾਰਲਿੰਕ ਦਾ, ਜਿਨ੍ਹਾਂ ਦਾ ਕੰਮ ਹੈਗਾ ਸੈਟੇਲਾਈਟ ਵਗੈਰਾ ਦੇ ਨਾਲ। ਤੇ ਉਸ ਟਾਈਮ ਦੇ ਉੱਪਰ ਚੱਲ ਰਹੀ ਆ ਰਸ਼ੀਆ ਤੇ ਯੂਕਰੇਨ ਦੀ ਲੜਾਈ, ਤੇ ਹੁਣ ਯੂਕਰੇਨ ਦੀ ਗਵਰਨਮੈਂਟ ਬਹੁਤ ਵੱਡੇ ਵੱਡੇ ਸੈਟੇਲਾਈਟ ਦੇ ਨਾਲ ਰਿਲੇਟਡ ਕੰਟਰੈਕਟ ਦੇਣੇ ਸ਼ੁਰੂ ਕਰਦੇ ਆ, ਜਾਂ ਕਹਿ ਲਓ ਕਿ ਯੂਕਰੇਨ ਤੋਂ ਉਹ ਕੰਟਰੈਕਟ ਦਵਾਏ ਜਾਂਦੇ ਆ। ਤੇ ਹੁਣ ਤੁਸੀਂ ਇੱਥੇ ਆਪ ਹੀ ਸਮਝ ਗਏ ਹੋਵੋਗੇ, ਇੰਨੇ ਕੁ ਸਿਆਣੇ ਹੋਵੋਗੇ ਕਿ ਉਹ ਸਾਰੇ ਦੇ ਸਾਰੇ ਕੰਟਰੈਕਟ ਕਿਹਨੂੰ ਮਿਲੇ ਨੇ? ਸਟਾਰਲਿੰਕ ਨੂੰ, ਜਿਹੜੀ ਕਿ ਕੰਪਨੀ ਹੈਗੀ ਆ ਖੁਦ ਗ੍ਰਿਫਨ ਦੀ ਤੇ ELON MUSK ਦੀ, ਜਿਹੜੇ ਡਿਪਾਰਟਮੈਂਟ ਦਾ ਖੁਦ ਹੀ ਬੰਦਾ ਅੰਡਰ ਸੈਕਟਰੀ ਆ ਤੇ ਆਪਣੀ ਹੀ ਉਹਨੇ ਇੱਕ ਕੰਪਨੀ ਬਣਾ ਲਈ ਤੇ ਸਾਰੇ ਦੇ ਸਾਰੇ ਕੰਟਰੈਕਟ ਆਪਣੀ ਹੀ ਕੰਪਨੀ ਨੂੰ ਉਹ ਦੇਈ ਜਾਂਦਾ। ਬੜਾ ਸਿੰਪਲ, ਬੜਾ ਸਿੱਧਾ ਜਿਹਾ ਕਲੀਨ ਬਿਜ਼ਨਸ ਆ। ਤਾਂ ਇੱਥੋਂ ਆਪਾਂ ਨੂੰ ਇੱਕ ਹੋਰ ਚੀਜ਼ ਪਤਾ ਲੱਗ ਜਾਂਦੀ ਹੈ ਕਿ ਭਾਵੇਂ ਕੋਈ ਛੋਟਾ ਦੇਸ਼ ਕਿੰਨੀ ਵੀ ਬੁਰੀ ਹਾਲਤ ਦੇ ਵਿੱਚ ਫਸਿਆ ਹੋਵੇ, ਵੱਡੇ ਦੇਸ਼ ਬੜੇ ਆਰਾਮ ਦੇ ਨਾਲ ਉਹਦੀ ਬਾਂਹ ਮਰੋੜ ਕੇ ਉਹ ਤੋਂ ਆਪਣਾ ਫਾਇਦਾ ਕਿਵੇਂ ਚੱਕਦੇ ਨੇ। ਇੱਕ ਦੇਸ਼ ਜਿਹੜਾ ਰਸ਼ੀਆ ਵਰਗੀ ਇੱਕ ਦੁਨੀਆ ਦੀ ਪਾਵਰ ਦੇ ਨਾਲ ਦੋ ਹੱਥ ਕਰ ਰਿਹਾ ਤੇ ਇਸ ਤਰ੍ਹਾਂ ਦੇ ਨਾਲ ਉਹਦੇ ਪੈਸੇ ਲੁੱਟੇ ਜਾ ਰਹੇ ਆ ਫੇਕ ਕੰਪਨੀਆਂ ਬਣਾ ਬਣਾ ਕੇ। ਆਪਾਂ ਸਟਾਰਲਿੰਕ ਦੀ ਗੱਲ ਕਰ ਲਈ ਤੇ ਆਪਾਂ ਸਪੇਸ ਐਕਸ ਦੀ ਵੀ ਗੱਲ ਕਰ ਲਈ। ਹੁਣ ਆਪਾਂ ਗੱਲ ਕਰਦੇ ਹਾਂ ਟੈਸਲਾ ਦੀ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਊਗਾ ਕਿ ELON MUSK ਨੇ ਹੀ ਤਾਂ ਟੈਸਲਾ ਕੰਪਨੀ ਸਟਾਰਟ ਕੀਤੀ ਆ, ਕਿ ਇੰਨਾ ਕੁ ਜ਼ਿਆਦਾ ਬ੍ਰਿਲੀਅੰਟ ਹੁਸ਼ਿਆਰ ਬੰਦਾ ਵਾ ਜਿਹੜਾ ਕਿਸੇ ਵੀ ਪਾਸੇ ਜਾ ਕੇ ਕੋਈ ਵੀ ਵੱਡੀ ਤੋਂ ਵੱਡੀ ਕੰਪਨੀ ਖੋਲ੍ਹ ਸਕਦਾ। ਪਰ ਇੱਥੇ ਵੀ ਫਿਰ ਉਹ ਲੋਕ ਗਲਤ ਨੇ। ਟੈਸਲਾ ਨੂੰ ਸਟਾਰਟ ਕੀਤਾ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਦੋ ਇੰਜੀਨੀਅਰਾਂ ਨੇ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਮਾਰਟਿਨ ਇਬਰਹਰਡ ਤੇ ਦੂਸਰੇ ਮਾਰਕ ਤਾਰਪੈਨਿੰਗ। ਹੁਣ ਇਹ ਦੋਨੇ ਅਸਲ ਦੇ ਵਿੱਚ ਇੰਜੀਨੀਅਰ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਲੋਕ ਸੀ, ਜਿਹੜੇ ਚਾਹੁੰਦੇ ਸੀ ਕਿ ਕੋਈ ਇਸ ਤਰ੍ਹਾਂ ਦੀ ਕਾਰ ਬਣੇ ਜਿਹੜੀ ਟੈਕਨੋਲੋਜੀ ਦੇ ਵਿੱਚ ਬਾਕੀ ਦੀਆਂ ਸਾਰੀਆਂ ਕਾਰਾਂ ਤੋਂ ਬਹੁਤ ਜ਼ਿਆਦਾ ਅੱਗੇ ਹੋਵੇ। ਪਰ ELON MUSK ਸਾਹਿਬ ਇੱਥੇ ਵੀ ਆਪਣੇ ਪੈਸੇ ਦੀ ਪਾਵਰ ਦੇ ਨਾਲ ਉਹੀ ਚੀਜ਼ ਕਰਦੇ ਆ ਜਿਹੜੀ ਉਹਨਾਂ ਨੇ PayPal ਦੇ ਨਾਲ ਕੀਤੀ ਸੀ। ਛੇ ਪੁਆਇੰਟ ਪੰਜ ਮਿਲੀਅਨ ਡਾਲਰ ਦੇ ਵਿੱਚ ELON MUSK Tesla ਨਾਮ ਦੀ ਇਸ ਕੰਪਨੀ ਨੂੰ ਖਰੀਦ ਲੈਂਦਾ ਤੇ ਖੁਦ ਨੂੰ ਇਹਦਾ ਸੀ ਈ ਓ ਬਣਾ ਲੈਂਦਾ। ਪਰ ਸੀ ਈ ਓ ਬਣਾਉਣ ਤੱਕ ਹੀ ELON MUSK ਸੀਮਿਤ ਨਹੀਂ ਰਹਿੰਦਾ। ਉਸ ਤੋਂ ਬਾਅਦ ਹੁੰਦੀਆਂ ਨੇ ਵੱਡੇ ਵੱਡੇ ਚੈਨਲਾਂ ਦੇ ਉੱਪਰ ਵੱਡੀਆਂ ਵੱਡੀਆਂ ਕਾਨਫਰੰਸਸ ਤੇ ਵੱਡੀਆਂ ਵੱਡੀਆਂ ਇੰਟਰਵਿਊਜ਼, ਜਿਨ੍ਹਾਂ ਦੇ ਵਿੱਚ ELON MUSK ਆਪਣੇ ਆਪ ਨੂੰ ਹੀ ਟੈਸਲਾ ਦਾ ਕੋ-ਫਾਊਂਡਰ, ਮਤਲਬ ਜਿਹਨੇ ਉਹ ਕੰਪਨੀ ਬਣਾਈ ਆ, ਉਹ ਬੋਲਣਾ ਸ਼ੁਰੂ ਕਰ ਦਿੰਦਾ। ਤੇ ਅਸਲ ਦੇ ਵਿੱਚ ਉਹ ਦੋਨੇ ਇੰਜੀਨੀਅਰ ਜਿਨ੍ਹਾਂ ਨੇ ਅਸਲੀ ਕੰਮ ਕੀਤਾ, ਉਹਨਾਂ ਦਾ ਕਿਤੇ ਵੀ ਨਾਮ ਨਿਸ਼ਾਨ ਨਹੀਂ ਬਚਦਾ। ਪਰ ਇਸ ਕੰਪਨੀ ਨੂੰ ਖਰੀਦਣ ਤੋਂ ਸਿਰਫ ਇੱਕ ਸਾਲ ਤੋਂ ਬਾਅਦ ਹੀ ELON MUSK ਇੱਕ ਬਹੁਤ ਵੱਡੀ ਕੰਟਰੋਵਰਸੀ 'ਚ ਫਸਦਾ, ਜਦੋਂ ਆਪਣੇ ਇੱਕ ਟਵੀਟ ਦੇ ਥਰੂ ਲੋਕਾਂ ਨੂੰ ਇਹ ਕਹਿ ਦਿੰਦਾ ਕਿ ਮੈਂ ਆਪਣੀ ਇਸ ਕੰਪਨੀ ਦੇ ਲਈ ਇੱਕ ਬਹੁਤ ਵੱਡੀ ਫੰਡਿੰਗ ਕਰਨ ਜਾ ਰਿਹਾ। ਕਿੰਨੇ ਦੀ? ਚਾਰ ਸੌ ਵੀਹ ਮਿਲੀਅਨ ਡਾਲਰ ਦੀ। ਪਰ ਇੱਥੇ ਇੱਕ ਪ੍ਰੋਬਲਮ ਆ। ਪ੍ਰੋਬਲਮ ਇਹ ਹੈਗੀ ਆ, ਪ੍ਰੋਬਲਮ ਫੰਡਿੰਗ ਨਾਲ ਨਹੀਂ ਹੈ, ਪ੍ਰੋਬਲਮ ਇਹ ਆ ਕਿ ਇਹ ਪੂਰੀ ਦੀ ਪੂਰੀ ਖਬਰ ਸਿਰੇ ਤੋਂ ਝੂਠ ਹੁੰਦੀ ਆ ਤੇ ਜਿਹਨੂੰ ਕਿ ਟੈਸਲਾ ਕੰਪਨੀ ਦੇ ਹੋਰ ਬਹੁਤ ਸਾਰੇ ਬੋਰਡ ਦੇ ਮੈਂਬਰਸ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ। ਤੇ ਇਸ ਤੋਂ ਬਾਅਦ ELON MUSK ਦੇ ਉੱਪਰ ਇੰਨਾ ਕੁ ਪ੍ਰੈਸ਼ਰ ਪੈਂਦਾ ਕਿ ਉਹਨੂੰ ਟੈਸਲਾ ਦੇ ਚੇਅਰਮੈਨ ਦੇ ਪਦ ਤੋਂ ਹਟਣਾ ਪੈਂਦਾ। ਤੇ ਬਿਜ਼ਨਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਵੀ ਬੇਨਿਯਮੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਜਿਹੜਾ ਅਮਰੀਕਾ ਦਾ ਇੱਕ ਡਿਪਾਰਟਮੈਂਟ ਬਣਿਆ ਹੋਇਆ ਐਸ ਈ ਸੀ, ਉਹ ਵਾਲੇ ELON MUSK ਦੇ ਉੱਪਰ ਵੀਹ ਮਿਲੀਅਨ ਡਾਲਰ ਦਾ ਫਾਈਨ ਕਰਦੇ ਆ। ਇਸੇ ਹੀ ਸਾਲ ਥਾਈਲੈਂਡ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਹੁੰਦੀ ਆ। ਪੂਰੇ ਦੁਨੀਆ ਦੇ ਵਿੱਚ ਇਸ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਦੇਖਿਆ ਜਾਂਦਾ, ਹਰ ਕਿਤੇ ਇਹ ਖਬਰ ਫੈਲਦੀ ਆ। ਖਬਰ ਹੁੰਦੀ ਆ ਥਾਈਲੈਂਡ ਦੀ ਇੱਕ ਫੁੱਟਬਾਲ ਦੀ ਟੀਮ ਇੱਕ ਕੇਵ, ਇੱਕ ਗੁਫਾ ਦੇ ਵਿੱਚ ਫਸ ਜਾਂਦੀ ਆ। ਤੇ ELON MUSK ਇੱਥੇ ਇੱਕ ਵਾਰੀ ਫੇਰ ਸਿਰਫ ਆਪਣੀ ਪਪੂਲੈਰਿਟੀ ਲਈ, ਸਿਰਫ ਆਪਣੀ ਇਮੇਜ ਨੂੰ ਹੋਰ ਚਮਕਾਉਣ ਦੇ ਲਈ ਇੱਕ ਟਵੀਟ ਦੇ ਵਿੱਚ ਇਹ ਕਹਿੰਦਾ ਕਿ ਜੇ ਤੁਹਾਨੂੰ ਮੇਰੀ ਹੈਲਪ ਦੀ ਲੋੜ ਹੈਗੀ ਆ ਤਾਂ ਮੈਂ ਆਪਣੀਆਂ ਸਬਮਰੀਨਸ ਉੱਥੇ ਭੇਜ ਸਕਦਾ। ਹਾਂ, ਇਹ ਗੱਲ ਵੱਖਰੀ ਆ ਕਿ ਉਸ ਟਾਈਮ ਦੇ ਉੱਪਰ ELON MUSK ਦੇ ਕੋਲੇ ਆਪਣੀ ਇੱਕ ਵੀ ਸਬਮਰੀਨ ਨਹੀਂ ਸੀ। ਬਹੁਤ ਲੰਬਾ ਇਹ ਸਾਰਾ ਦਾ ਸਾਰਾ ਬਚਾਅ ਦਾ ਪ੍ਰੋਗਰਾਮ ਚੱਲਦਾ ਵਾ ਤੇ ਫਾਈਨਲੀ ਇਹਨਾਂ ਸਾਰੇ ਬੱਚਿਆਂ ਨੂੰ ਸੇਫ, ਸੁਰੱਖਿਅਤ ਕੱਢ ਲਿਆ ਜਾਂਦਾ ਤੇ ਇਹਦੀ ਸਭ ਤੋਂ ਵੱਡੀ ਦੇਣ ਜਾਂਦੀ ਆ ਵਰਨਨ ਅਨਸਵਰਥ ਨਾਮ ਦੇ ਇੱਕ ਇਨਸਾਨ ਨੂੰ। ਪਰ ਵਰਨਨ ਅਨਸਵਰਥ ELON MUSK ਦੇ ਇਸ ਸਟੰਟ ਤੋਂ ਬਾਅਦ ਇੰਨਾ ਕੁ ਜ਼ਿਆਦਾ ਦੁਖੀ ਹੁੰਦੇ ਆ ਤੇ ਖਿੱਝਦੇ ਆ ਕਿ ਉਹ ਇੱਕ ਇੰਟਰਵਿਊ ਦੇ ਦੌਰਾਨ ਇਹ ਕਹਿੰਦੇ ਆ ਕਿ ਮੈਂ ਤੇ ਮੇਰੀ ਪੂਰੀ ਦੀ ਪੂਰੀ ਟੀਮ ਨੇ ਤੇ ਹੋਰ ਬਹੁਤ ਸਾਰੇ ਲੋਕਲ ਲੋਕਾਂ ਨੇ ਇੰਨੇ ਦਿਨ ਲਾ ਕੇ ਇਹਨਾਂ ਬੱਚਿਆਂ ਨੂੰ ਉੱਥੋਂ ਕੱਢਿਆ, ਪਰ ਮੈਨੂੰ ਪੂਰੇ ਦਿਨਾਂ ਦੇ ਵਿੱਚ ਉੱਥੇ ELON MUSK ਦੀ ਇੱਕ ਵੀ ਸਬਮਰੀਨ ਨਹੀਂ ਦਿਖੀ। ਪਰ ਹੁਣ ELON MUSK ਇੱਕ ਬਹੁਤ ਹੀ ਅਮੀਰ ਇਨਸਾਨ ਆਪਣੀ ਇਸ ਤਰ੍ਹਾਂ ਦੀ ਹੱਤਕ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਲਟਾ ਗੁੱਸੇ ਦੇ ਵਿੱਚ ਵਰਨਨ ਅਨਸਵਰਥ ਨੂੰ ਪੇਡੋਗਾਏ ਕਹਿੰਦਾ। ਪੇਡੋਗਾਏ ਦਾ ਮਤਲਬ ਪੇਡੋਫਾਈਲ, ਜਿਹਦਾ ਜ਼ਿਕਰ ਮੈਂ ਪਹਿਲਾਂ ਵੀ ਕੀਤਾ। ਉਹ ਇਨਸਾਨ ਜਿਹੜਾ ਛੋਟੇ ਬੱਚਿਆਂ ਦੇ ਵੱਲ ਨੂੰ ਸਰੀਰਕ ਤੌਰ ਦੇ ਉੱਪਰ ਆਕਰਸ਼ਿਤ ਹੁੰਦਾ। ਮਤਲਬ ਇੱਕ ਇਹੋ ਜਿਹੇ ਇਨਸਾਨ ਲਈ ਜਿਹਨੇ ਇੰਨੇ ਬੱਚਿਆਂ ਦੀ ਜਾਨ ਬਚਾਈ, ਉਹਦੇ ਲਈ ਇੰਨੇ ਕੁ ਗੰਦੇ ਕਮੈਂਟ ELON MUSK ਉਸ ਤੋਂ ਬਾਅਦ ਪਬਲਿਕਲੀ ਕਰਦਾ ਵਾ। ਹੁਣ ਟੈਸਲਾ ਕੰਪਨੀ ਨੂੰ ਖਰੀਦਣ ਤੋਂ ਬਾਅਦ ਇੱਕ ਉਹ ਇਨਸਾਨ ਜਿਹੜਾ ਖੁਦ ਇੰਨਾ ਕੁ ਜ਼ਿਆਦਾ ਅਮੀਰ ਹੈ, ਟੈਸਲਾ ਕੰਪਨੀ ਦੇ ਦਸ ਪਰਸੈਂਟ ਤੋਂ ਜ਼ਿਆਦਾ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੰਦਾ ਤੇ ਉਹਨਾਂ ਨੂੰ ਨੌਕਰੀ ਤੋਂ ਨਿਕਲਣ ਦਾ ਪਤਾ ਲੱਗਦਾ ਸਿਰਫ ਇੱਕ ਮੇਲ ਦੁਆਰਾ। ਇਹਨਾਂ ਸਾਰੇ ਕਰਮਚਾਰੀਆਂ ਦੀ ਟੋਟਲ ਗਿਣਤੀ ਹੁੰਦੀ ਆ ਚੌਦਾਂ ਹਜ਼ਾਰ। ਚੌਦਾਂ ਹਜ਼ਾਰ ਲੋਕਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਪੈਂਦੇ ਆ। ਪਰ ਹੁਣ ਇੱਥੇ ਆਪਾਂ ਟੈਸਲਾ ਦੀ ਇਸ ਕਾਰ ਦੇ ਬਾਰੇ ਦੇ ਵਿੱਚ ਵੀ ਗੱਲ ਕਰ ਲੈਂਦੇ ਆ, ਕਿਉਂਕਿ ਇੰਡੀਆ ਦੇ ਵਿੱਚ ਤਾਂ ਹੈ ਨਹੀਂ। ਹੁਣ ਆਪਾਂ ਇਹ ਵੀ ਦੇਖ ਲੈਂਦੇ ਆ ਕਿ ELON MUSK ਦੀ ਜਿਹੜੀ ਇਹ ਕਾਰ ਹੈਗੀ ਆ, ਉਹ ਅਸਲ ਦੇ ਵਿੱਚ ਕਿੰਨੀ ਕੁ ਚੰਗੀ ਹੈ। ਤਾਂ ਉਹਦੇ ਬਾਰੇ ਇਹ ਹੈਗੀ ਹੈ ਕਹਾਣੀ ਕਿ ਬਹੁਤ ਸਾਰੀਆਂ ਪ੍ਰੋਬਲਮਸ ਨੇ ਇਸ ਕਾਰ ਦੇ ਨਾਲ ਜੁੜੀਆਂ ਹੋਈਆਂ, ਜਿਹਨੂੰ ਕਿ ELON MUSK ਇਹ ਕਹਿੰਦਾ ਕਿ ਇੱਕ ਭਵਿੱਖ ਦੀ ਕਾਰ ਆ ਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਹਾਈ ਟੈਕ ਆ। ਇਹਦੀ ਸਭ ਤੋਂ ਪਹਿਲੀ ਪ੍ਰੋਬਲਮ ਹੈਗੀ ਆ ਇਹਦੀ ਬਿਲਡ ਕੁਆਲਿਟੀ, ਦੂਸਰੀ ਹੈਗੀ ਆ ਇਹਦੀ ਬੈਟਰੀ ਨੂੰ ਬਹੁਤ ਛੇਤੀ ਅੱਗ ਲੱਗ ਜਾਣਾ, ਫਿਰ ਉਸ ਤੋਂ ਬਾਅਦ ਸਸਪੈਂਸ਼ਨ ਦੇ ਨਾਲ ਰਿਲੇਟਡ ਪ੍ਰੋਬਲਮਸ, ਕਲੱਚ ਦਾ ਕੰਮ ਨਾ ਕਰਨਾ, ਬ੍ਰੇਕਿੰਗ ਖਰਾਬ ਹੋਣਾ, ਇੱਕਦਮ ਹੀ ਗੱਡੀ ਦਾ ਐਕਸਲਰੇਟ ਹੋ ਜਾਣਾ, ਮਤਲਬ ਆਪਣੀ ਸਪੀਡ ਜ਼ਿਆਦਾ ਕਰ ਦੇਣਾ। ਇਹ ਬਸ ਛੋਟੀਆਂ-ਮੋਟੀਆਂ ਪ੍ਰੋਬਲਮਸ ਨੇ ਜਿਹੜੀਆਂ ਟੈਸਲਾ ਕਾਰ ਦੇ ਓਨਰ ਅਕਸਰ ਹੀ ਫੇਸ ਕਰਦੇ ਰਹਿੰਦੇ ਆ। ਜੇ ਤੁਹਾਨੂੰ ਹਾਲੇ ਵੀ ਇਸ ਚੀਜ਼ ਦੇ ਉੱਪਰ ਯਕੀਨ ਨਹੀਂ ਆਉਂਦਾ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਦਸੰਬਰ ਦੋ ਹਜ਼ਾਰ ਤੇਈ ਦੀ ਇੱਕ ਬਹੁਤ ਵੱਡੀ ਘਟਨਾ, ਜਦੋਂ ਟੈਸਲਾ ਕਾਰ ਨੂੰ ਆਪਣੀਆਂ ਟੋਟਲ ਵੀਹ ਲੱਖ ਇਕੱਤੀ ਹਜ਼ਾਰ ਦੋ ਸੌ ਵੀਹ ਕਾਰਾਂ ਨੂੰ ਵਾਪਸ ਬੁਲਾਉਣਾ ਪਿਆ, ਕਿਉਂਕਿ ਇਹਨਾਂ ਸਾਰੀਆਂ ਦੀਆਂ ਸਾਰੀਆਂ ਕਾਰਾਂ ਦੇ ਅੰਦਰ ਬਹੁਤ ਵੱਡੇ ਵੱਡੇ ਤਕਨੀਕੀ ਨੁਕਸ ਸੀਗੇ। ਇੱਕ ਅਗਲੀ ਚੀਜ਼, ELON MUSK ਦੀ ਟੈਸਲਾ ਕਾਰ, ਇਹਦੀ ਬੈਟਰੀ ਲੋਕਾਂ ਨੇ ਕਿਹਾ ਕਿ ਓਨਾ ਲੰਬਾ ਟਾਈਮ ਨਹੀਂ ਚੱਲਦੀ ਜਿੰਨਾ ਕਿ ਕੰਪਨੀ ਵਾਲੇ ਬੋਲਦੇ ਨੇ, ਸਪੈਸ਼ਲੀ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਬਹੁਤ ਹੀ ਜ਼ਿਆਦਾ ਠੰਡੇ ਹੁੰਦੇ ਨੇ। ਹੁਣ ਆਪਾਂ ਚੱਲਦੇ ਹਾਂ ELON MUSK ਦੇ ਅਗਲੇ ਵੱਡੇ ਪ੍ਰੋਜੈਕਟ ਦੇ ਵੱਲ। ELON MUSK ਦਾ ਅਗਲਾ ਬਹੁਤ ਵੱਡਾ ਪ੍ਰੋਜੈਕਟ ਇਹ ਹੈਗਾ ਕਿ ਲੋਕਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਤੁਸੀਂ ਸ਼ਿਫਟ ਕਰ ਸਕਦੇ ਹੋ ਹਾਈਪਰਲੂਪ ਦੀ ਤਰ੍ਹਾਂ। ਬਹੁਤ ਵੱਡੀਆਂ ਵੱਡੀਆਂ ਪਾਈਪਸ ਧਰਤੀ ਦੇ ਥੱਲੋਂ ਦੀ ਨਿਕਲਣਗੀਆਂ, ਪ੍ਰੈਸ਼ਰ ਦੇ ਨਾਲ ਕੁਝ ਕੀਤਾ ਜਾਊਗਾ, ਜਾਂ ਬਹੁਤ ਲੋ ਪ੍ਰੈਸ਼ਰ ਜਾਂ ਬਹੁਤ ਹਾਈ ਪ੍ਰੈਸ਼ਰ ਦੇ ਨਾਲ, ਤੇ ਲੋਕਾਂ ਨੂੰ ਉਸ ਪ੍ਰੈਸ਼ਰ ਦੇ ਨਾਲ ਹੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਪਹੁੰਚਾਇਆ ਜਾਊਗਾ।
ELON MUSK ਨੇ ਇੱਕ ਵਾਰ ਇੱਥੋਂ ਤੱਕ ਕਲੇਮ ਕੀਤਾ ਕਿ ਲਾਸ ਐਂਜਲਸ ਤੋਂ ਲੈ ਕੇ ਸੈਨ ਫਰਾਂਸਿਸਕੋ ਤੱਕ ਸਭ ਤੋਂ ਪਹਿਲਾਂ ਸਾਡਾ ਪ੍ਰੋਜੈਕਟ ਹੋਊਗਾ, ਜਿਹਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਇੱਕ ਥਾਂ ਤੋਂ ਦੂਸਰੀ ਜਗ੍ਹਾ ਦੇ ਉੱਪਰ ਪਹੁੰਚਾਵਾਂਗੇ। ਪਰ ਇਸ ਪੂਰੇ ਪ੍ਰੋਜੈਕਟ ਦੇ ਵਿੱਚ ਕਿੰਨੀ ਕੁ ਸੱਚਾਈ ਹੋਈ ਬਾਅਦ ਦੇ ਵਿੱਚ, ਉਹ ਤੁਸੀਂ ਇੱਥੇ ਦੋਨਾਂ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਪੁੱਛ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਅੱਗੇ ELON MUSK ਦੇ ਅਗਲੇ ਪ੍ਰੋਜੈਕਟ ਦੇ ਵੱਲ, ਜਿਹਦਾ ਨਾਮ ਹੈਗਾ ਨਿਊਰੋਲਿੰਕ। ਗੱਲ ਹੈ ਦੋ ਹਜ਼ਾਰ ਸੋਲਾਂ ਦੀ। ਕੁਝ ਸਾਇੰਟਿਸਟ ਨੇ, ਉਹ ਕਿਸੇ ਇੱਕ ਇਹੋ ਜਿਹੀ ਚੀਜ਼ ਦੇ ਉੱਪਰ ਕੰਮ ਕਰ ਰਹੇ ਆ ਕਿ ਇਨਸਾਨੀ ਦਿਮਾਗ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਉਹਦੀ ਸ਼ਮਤਾ ਨੂੰ ਕਿਵੇਂ ਵਧਾਇਆ ਜਾ ਸਕਦਾ, ਲੋਕਾਂ ਦੀ ਮੈਮਰੀ ਨੂੰ ਕਿਵੇਂ ਵਧਾਇਆ ਜਾ ਸਕਦਾ। ਜਿਵੇਂ ਕੰਪਿਊਟਰਸ ਦੇ ਵਿੱਚ ਕੋਈ ਚਿੱਪ ਹੁੰਦੀ ਆ, ਉਸੇ ਤਰ੍ਹਾਂ ਹੀ ਇਨਸਾਨ ਦੇ ਦਿਮਾਗ ਦੇ ਅੰਦਰ ਵੀ ਇੱਕ ਚਿੱਪ ਪਾਈ ਜਾ ਸਕਦੀ ਆ। ਤੇ ਇੱਕ ਵਾਰੀ ਫੇਰ ELON MUSK ਸਾਹਿਬ ਆਉਂਦੇ ਆ ਆਪਣਾ ਪੈਸਾ ਲੈ ਕੇ ਤੇ ਇਸ ਕੰਪਨੀ ਨੂੰ ਵੀ ਖਰੀਦ ਲੈਂਦੇ ਆ। ਤੇ ਇਹ ਕੰਪਨੀ ਆਉਂਦੇ ਸਾਰ ਹੀ ਬਹੁਤ ਵੱਡੀ ਕੰਟਰੋਵਰਸੀ 'ਚ ਫਸਦੀ ਆ, ਜਦੋਂ ਇਹੋ ਜਿਹੀਆਂ ਰਿਪੋਰਟਸ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਇਹੋ ਜਿਹੇ ਤਜਰਬੇ, ਕਿਉਂਕਿ ਇਨਸਾਨ ਦੇ ਉੱਪਰ ਸਿੱਧੇ ਤੁਸੀਂ ਨਹੀਂ ਕਰ ਸਕਦੇ, ਸਭ ਤੋਂ ਪਹਿਲਾਂ ਤੁਸੀਂ ਕਰੋਗੇ ਬਾਂਦਰਾਂ ਦੇ ਉੱਪਰ। ਤਾਂ ਕਹਿੰਦੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਜੰਗਲੀ ਜਾਨਵਰਾਂ ਨੂੰ, ਬੇਜ਼ਬਾਨ ਬਾਂਦਰਾਂ ਨੂੰ ਮਾਰਿਆ ਗਿਆ ਇਹਨਾਂ ਤਜਰਬਿਆਂ ਦੇ ਕਾਰਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ELON MUSK ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰਦਾ ਤੇ ਉਸ ਕਾਨਫਰੰਸ ਦੇ ਵਿੱਚ ਇਹ ਕਹਿੰਦਾ ਕਿ ਅਸੀਂ ਸਭ ਤੋਂ ਪਹਿਲਾ ਸਫਲ ਤਜਰਬਾ ਇੱਕ ਇਨਸਾਨ ਦੇ ਉੱਪਰ ਕਰ ਲਿਆ। ਤੇ ਇੱਕ ਵਾਰੀ ਫੇਰ ਇਸ ਪ੍ਰੈਸ ਕਾਨਫਰੰਸ ਦੇ ਥਰੂ ELON MUSK ਨੂੰ ਫੇਰ ਮੌਕਾ ਮਿਲਦਾ ਬਹੁਤ ਲੰਬਾ ਟਾਈਮ ਸੁਰਖੀਆਂ ਦੇ ਵਿੱਚ ਰਹਿਣ ਦਾ। ਪਰ ਜਦੋਂ ਬਹੁਤ ਸਾਰੇ ਰਿਪੋਰਟਰਸ ਨੇ ਇਸ ਚੀਜ਼ ਦੀ ਸੱਚਾਈ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੌਣ ਉਹ ਇਨਸਾਨ ਆ ਜਿਹਦੇ ਉੱਪਰ ਇਹ ਤਜਰਬਾ ਹੋਇਆ, ਕੌਣ ਸਾਇੰਟਿਸਟ ਸੀ ਜਿਨ੍ਹਾਂ ਨੇ ਕੀਤਾ, ਤਾਂ ਉਹਨਾਂ ਨੂੰ ਕਿਤੋਂ ਵੀ ਕੋਈ ਵੀ ਇਹਦੀ ਡਿਟੇਲ ਨਹੀਂ ਮਿਲੀ। ਤਾਂ ਇੱਕ ਵਾਰੀ ਫੇਰ ELON MUSK ਦਾ ਇਹ ਇੱਕ ਸਿਰਫ ਜੁਮਲਾ ਹੀ ਨਿਕਲਿਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ELON MUSK ਤੇ ਟਵਿੱਟਰ ਦੀ। ਜਦੋਂ ELON MUSK Twitter ਨੂੰ ਖਰੀਦਦਾ ਤਾਂ ਉਸ ਤੋਂ ਫੌਰਨ ਬਾਅਦ ਸਭ ਤੋਂ ਪਹਿਲੀ ਚੀਜ਼ ਜਿਹੜੀ ਹੁੰਦੀ ਆ, ਈਵਨ ਟਵਿੱਟਰ ਦਾ ਨਾਮ ਟਵਿੱਟਰ ਤੋਂ ਬਦਲ ਕੇ ਐਕਸ ਕਰਨ ਤੋਂ ਵੀ ਪਹਿਲਾਂ ਇਹਦੇ ਅੱਸੀ ਪਰਸੈਂਟ ਕਰਮਚਾਰੀਆਂ ਨੂੰ ਨੌਕਰੀ ਤੋਂ ਹਟਾ ਦਿੱਤਾ ਜਾਂਦਾ। ਪੂਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਸ਼ਾਇਦ ਕਦੇ ਵੀ ਕਿਸੇ ਵੀ ਕੰਪਨੀ ਨੇ, ਛੋਟੀ ਜਾਂ ਵੱਡੀ ਨੇ, ਆਪਣੇ ਸੌ ਦੇ ਵਿੱਚੋਂ ਅੱਸੀ ਪ੍ਰਤੀਸ਼ਤ ਕਰਮਚਾਰੀਆਂ ਨੂੰ ਇਕੱਠੇ ਹੀ ਕੰਮ ਤੋਂ ਨਹੀਂ ਹਟਾਇਆ ਹੋਊਗਾ। ਬਹੁਤ ਸਾਰੇ ਲੇਬਰ ਲਾਜ਼ ਹੁੰਦੇ ਆ, ਉਹ ਕਦੇ ਵੀ ਤੁਹਾਨੂੰ ਇਹ ਚੀਜ਼ ਕਰਨ ਹੀ ਨਹੀਂ ਦੇਣ। ਪਰ ਇੱਥੇ ਗੱਲ ਹੋ ਰਹੀ ਆ ਅਮਰੀਕਾ ਦੇ ਸਭ ਤੋਂ ਪਾਵਰਫੁਲ ਇਨਸਾਨਾਂ ਦੇ ਵਿੱਚੋਂ ਇੱਕ ਦੀ, ELON MUSK ਦੀ। ਤਾਂ ਫਿਰ ਕਾਨੂੰਨ ਚਾਹੇ ਉਹ ਅਮਰੀਕਾ ਹੋਵੇ ਤੇ ਚਾਹੇ ਇੰਡੀਆ ਹੋਵੇ, ਉੱਥੇ ਅਮੀਰ ਲੋਕਾਂ ਦੇ ਲਈ ਡਿਫਰੈਂਟ ਹੁੰਦੇ ਆ ਤੇ ਗਰੀਬਾਂ ਦੇ ਲਈ ਡਿਫਰੈਂਟ ਹੁੰਦੇ ਆ। ਇਸ ਤੋਂ ਅਗਲੀ ਐਕਿਊਜ਼ੇਸ਼ਨ ਜਿਹੜੀ ਹਮੇਸ਼ਾ ELON MUSK ਦੇ ਉੱਪਰ ਲੱਗਦੀ ਰਹਿੰਦੀ ਆ, ਉਹ ਇਹ ਹੈ ਕਿ ELON MUSK ਦੇ ਟੇਕ ਓਵਰ ਕਰਨ ਤੋਂ ਪਹਿਲਾਂ ਟਵਿੱਟਰ ਫਿਰ ਵੀ ਇੱਕ ਸੇਫ ਜਗ੍ਹਾ ਸੀ, ਜਿੱਥੇ ਫਿਰ ਵੀ ਇਸ ਚੀਜ਼ ਨੂੰ ਚੈੱਕ ਕੀਤਾ ਜਾਂਦਾ ਸੀ ਕਿ ਕੌਣ ਇਨਸਾਨ ਕੀ ਲਿਖ ਰਿਹਾ, ਕੀ ਉਹ ਕਿਸੇ ਖਾਸ ਧਰਮ ਨੂੰ, ਕਿਸੇ ਖਾਸ ਨਸਲ ਨੂੰ, ਕਿਸੇ ਖਾਸ ਕੰਟਰੀ ਨੂੰ ਜ਼ਿਆਦਾ ਅਟੈਕ ਤਾਂ ਨਹੀਂ ਕਰ ਰਿਹਾ, ਉਹਨਾਂ ਦੇ ਅਗੇਂਸਟ ਨਸਲੀ ਜਾਂ ਨਫ਼ਰਤੀ ਟਿੱਪਣੀਆਂ ਤਾਂ ਨਹੀਂ ਕਰ ਰਿਹਾ। ELON MUSK ਦੇ ਟਵਿੱਟਰ ਨੂੰ ਜਾਂ ਐਕਸ ਨੂੰ ਲੈਣ ਤੋਂ ਬਾਅਦ ਇਹ ਸਾਰਾ ਕੁਝ ਟਵਿੱਟਰ ਦੇ ਉੱਪਰ ਬਹੁਤ ਹੀ ਜ਼ਿਆਦਾ ਹੱਦ ਤੱਕ ਵੱਧ ਚੁੱਕਿਆ ਵਾ, ਬਿਨਾਂ ਚੈਕਿੰਗ ਦੇ ਇਹ ਸਾਰਾ ਕੁਝ ਚੱਲ ਰਿਹਾ। ਹੁਣ ਤੱਕ ਤਾਂ ਆਪਾਂ ਗੱਲਾਂ ਕੀਤੀਆਂ ELON MUSK ਦੀਆਂ ਤੇ ਉਹਦੇ ਬਿਜ਼ਨਸ ਦੀਆਂ। ਹੁਣ ਆਪਾਂ ਥੋੜ੍ਹਾ ਜਿਹਾ ਇਹ ਜਾਣ ਲੈਂਦੇ ਹਾਂ ਕੁਝ ਉਦਾਹਰਨਾਂ ਤੋਂ ਕਿ ELON MUSK ਨਿੱਜੀ ਤੌਰ ਦੇ ਉੱਪਰ ਇੱਕ ਕਿਸ ਤਰ੍ਹਾਂ ਦਾ ਇਨਸਾਨ ਹੈ। ਪਹਿਲੀ ਉਦਾਹਰਣ ਹੈਗੀ ਆ ਫਰਵਰੀ ਦੋ ਹਜ਼ਾਰ ਤੇਈ। ELON MUSK ਆਪਣੇ ਕਰਮਚਾਰੀਆਂ ਦੇ ਉੱਪਰ, ਟਵਿੱਟਰ ਵਾਲੇ ਜਾਂ ਐਕਸ ਵਾਲੇ ਕਰਮਚਾਰੀਆਂ ਦੇ ਉੱਪਰ ਇਸ ਚੀਜ਼ ਦੇ ਉੱਪਰ ਗੁੱਸੇ ਹੁੰਦਾ, ਕਿਉਂਕਿ ਜਦੋਂ ਉਹ ਇਹ ਦੇਖਦਾ ਕਿ ਜਿਹੜੇ ਵੀ ਟਵੀਟ ਖੁਦ ELON MUSK ਕਰ ਰਿਹਾ, ਜ਼ਿਆਦਾਤਰ ਲੋਕ ਉਹਦੇ ਨਾਲ ਅੰਗੇਜ ਨਹੀਂ ਹੋ ਰਹੇ, ਜ਼ਿਆਦਾਤਰ ਲੋਕ ਉਹਦੇ ਨਾਲ ਨਹੀਂ ਜੁੜ ਰਹੇ। ਜਦੋਂ ਆਪਣੇ ਕੁਝ ਵੱਡੇ ਅਧਿਕਾਰੀਆਂ ਨੂੰ ਕਾਰਨ ਜਾਣਨ ਲਈ ਕਹਿੰਦਾ, ਤਾਂ ਅੱਗੇ ਤੋਂ ਉਹ ਵੱਡੇ ਅਧਿਕਾਰੀ ELON MUSK ਨੂੰ ਇਹ ਕਹਿੰਦੇ ਆ ਕਿ ਸ਼ਾਇਦ ਤੁਸੀਂ ਲੋਕਾਂ ਦੇ ਵਿੱਚ ਓਨੇ ਪਪੂਲਰ ਨਹੀਂ ਹੈਗੇ। ਪਰ ਹੁਣ ਇੱਥੇ ਫੇਰ ਉਹੀ ਚੀਜ਼ ਆ ਕਿ ਬਿੱਲੀ ਦੇ ਗਲ ਟੱਲੀ ਬੰਨਣ ਵਾਲੀ ਆ। ਤੁਸੀਂ ਆਪਣੇ ਬੌਸ ਨੂੰ ਤੇ ਇੰਨੇ ਅਮੀਰ ਤੇ ਪੈਸੇ ਦੇ ਨਾਲ ਹੰਕਾਰੇ ਹੋਏ ਬੌਸ ਨੂੰ ਸਿੱਧੀ ਮੂੰਹ ਦੇ ਉੱਪਰ ਸਾਫ਼ ਸਪਸ਼ਟ ਗੱਲ ਕਹਿਤੀ, ਤਾਂ ਹੁਣ ਤੁਹਾਨੂੰ ਉਹਦਾ ਨਤੀਜਾ ਵੀ ਭੁਗਤਣਾ ਪੈਣਾ ਵਾ। ਤਾਂ ਇਹਨਾਂ ਅਧਿਕਾਰੀਆਂ ਨੂੰ ਨੌਕਰੀ ਤੋਂ ਫੌਰਨ ਹਟਾ ਦਿੱਤਾ ਜਾਂਦਾ। ਪਰ ਇਸ ਤੋਂ ਵੀ ਦਿਲਚਸਪ ਕਿੱਸਾ ਇਸ ਤੋਂ ਸਿਰਫ ਕੁਝ ਦਿਨ ਬਾਅਦ ਹੁੰਦਾ। ਅਮਰੀਕਾ ਦੇ ਵਿੱਚ ਸਭ ਤੋਂ ਵੱਡੀ ਖੇਡ ਇਵੈਂਟ ਹੁੰਦੀ ਆ ਸੁਪਰ ਬਾਲ ਦੀ। ਤਾਂ ਸੁਪਰ ਬਾਲ ਵਾਲੇ ਦਿਨ ਉਸ ਟਾਈਮ ਅਮਰੀਕਾ ਦੇ ਪ੍ਰੈਜ਼ੀਡੈਂਟ ਹੁੰਦੇ ਆ ਜੋ ਬਾਈਡਨ। ਜੋ ਬਾਈਡਨ ਇੱਕ ਟਵੀਟ ਕਰ ਦਿੰਦੇ ਆ ਸੁਪਰ ਬਾਲ ਦੇ ਨਾਲ ਰਿਲੇਟਡ, ਤੇ ਉਸੇ ਦਿਨ ਟਵੀਟ ਕਰਦਾ ELON MUSK ਵੀ। ਜਦੋਂ ELON MUSK ਕੁਝ ਘੰਟਿਆਂ ਤੋਂ ਬਾਅਦ ਇਹ ਦੇਖਦਾ ਜੋ ਬਾਈਡਨ ਦੇ ਕੀਤੇ ਹੋਏ ਟਵੀਟ ਨੂੰ ਜ਼ਿਆਦਾ ਲੋਕਾਂ ਨੇ ਦੇਖਿਆ, ਜ਼ਿਆਦਾ ਰਿਪਲਾਈ ਕੀਤਾ ਉਹਦੇ ਆਪਣੇ ਟਵੀਟ ਦੇ ਨਾਲੋਂ, ਤਾਂ ਉਹ ਆਪਣੀ ਇੱਕ ਮੀਟਿੰਗ ਬੁਲਾਉਂਦਾ ਤੇ ਆਪਣੇ ਅਧਿਕਾਰੀਆਂ ਨੂੰ ਇਹ ਪੱਕਾ ਕਰਨ ਦੇ ਲਈ ਕਹਿੰਦਾ ਕਿ ਜਦੋਂ ਵੀ ਮੈਂ ਟਵੀਟ ਕਰਾਂ ਤਾਂ ਮੇਕ ਸ਼ੋਰ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਉਹ ਦਿਖਦਾ ਰਹੇ। ਤਾਂ ਟਵਿੱਟਰ ਇਸ ਤੋਂ ਬਾਅਦ ਆਪਣੇ ਐਲਗੋਰਿਦਮ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਕਰਦਾ ਤੇ ਇਹ ਪੱਕਾ ਕਰਦਾ ਕਿ ਕੋਈ ਵੀ ਇਨਸਾਨ ਜੇ ਟਵਿੱਟਰ ਖੋਲ ਰਿਹਾ ਤਾਂ ਉਹ ਹੋਰ ਕਿਸੇ ਨਾਲ ਹੋਵੇ ਜਾਂ ਨਾ ਹੋਵੇ, ਪਰ ELON MUSK ਦੇ ਨਾਲ ਅੰਗੇਜ ਜ਼ਰੂਰ ਹੋਵੇ। ਅਗਲੀ ਚੀਜ਼, ELON MUSK ਦੇ ਉੱਪਰ ਅਲੱਗ-ਅਲੱਗ ਟਾਈਮ ਦੇ ਉੱਪਰ ਬਹੁਤ ਸਾਰੀਆਂ ਹਾਈ ਲੈਵਲ ਦੀਆਂ ਡਰੱਗਸ ਲੈਣ ਦੇ ਆਰੋਪ ਵੀ ਲੱਗਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚੋਂ ਐਲ ਐਸ ਡੀ, ਐਕਸਟੇਸੀ, ਕੋਕੀਨ ਵਗੈਰਾ ਦੀਆਂ ਇਹ ਡਰੱਗਸ ਆਮ ਨੇ। ਈਵਨ ਕੁਝ ਇੱਕ ਦੋ ਇੰਟਰਵਿਊਜ਼ ਇਸ ਤਰ੍ਹਾਂ ਦੀਆਂ ਨੇ ਜਿੱਥੇ ਕਲੀਅਰ ELON MUSK ਨੂੰ ਇਹ ਦੇਖਿਆ ਜਾ ਸਕਦਾ ਕਿ ਉਸ ਟਾਈਮ ਦੇ ਉੱਪਰ ਉਹ ਬਿਲਕੁਲ ਵੀ ਸਹਿਜ ਨਹੀਂ ਹੈਗਾ ਤੇ ਉਹ ਕਿਸੇ ਨਾ ਕਿਸੇ ਨਸ਼ੇ ਜਾਂ ਡਰੱਗ ਦੇ ਪ੍ਰਭਾਵ ਦੇ ਥੱਲੇ ਆ। ਇੱਕ ਚੀਜ਼ ਜਿੱਥੇ ELON MUSK ਬਿਲਕੁਲ ਆਪਣੇ ਫਾਦਰ ਦੇ ਪਦ ਚਿੰਨ੍ਹਾਂ ਉੱਪਰ ਚੱਲ ਰਿਹਾ ਇਰੋਲ ਦੇ ਉੱਪਰ। ਜਿਵੇਂ ਜਦੋਂ ਇਰੋਲ ਨੂੰ ਕਿਸੇ ਪੱਤਰਕਾਰ ਨੇ ਇਹ ਪੁੱਛਿਆ ਕਿ ਆਪਣੀ ਹੀ ਮਤਰੇਈ ਬੇਟੀ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਉਹਨੇ ਦੋ ਬੱਚੇ ਪੈਦਾ ਕੀਤੇ, ਤਾਂ ਇਰੋਲ ਦਾ ਵੀ ਇਹੀ ਜਵਾਬ ਸੀ ਕਿ ਮਰਦ ਦਾ ਅਸਲੀ ਕੰਮ ਹੁੰਦਾ ਬੱਚੇ ਪੈਦਾ ਕਰਨੇ। ELON MUSK ਵੀ ਬਿਲਕੁਲ ਉਹੀ ਚੀਜ਼ ਮੰਨਦਾ ਵਾ। ਤਿੰਨ ਅਲੱਗ-ਅਲੱਗ ਔਰਤਾਂ ਤੋਂ ELON MUSK ਦੇ ਗਿਆਰਾਂ ਬੱਚੇ ਨੇ। ELON MUSK ਨੇ ਪਿੱਛੇ ਜੇ ਰਿਸਰਚ ਸੰਸਥਾ ਨੂੰ ਦਸ ਮਿਲੀਅਨ ਡਾਲਰ ਦੀ ਫੰਡਿੰਗ ਦਿੱਤੀ ਆ ਤੇ ELON MUSK ਇਹ ਮੰਨਦਾ ਕਿ ਦੁਨੀਆ ਦੀ ਪੋਪੂਲੇਸ਼ਨ ਬਹੁਤ ਜ਼ਿਆਦਾ ਘੱਟ ਆ, ਇਹਨੂੰ ਹੋਰ ਜ਼ਿਆਦਾ ਵਧਾਉਣ ਦੀ ਲੋੜ ਆ। ELON MUSK ਦਾ ਸਭ ਤੋਂ ਵੱਡੇ ਬੱਚੇ ਦਾ, ਜੋ ਕਿ ਇੱਕ ਬੇਟਾ ਸੀ, ਉਹਦਾ ਨਾਮ ਸੀ ਨਿਵਾਦਾ। ਨਿਵਾਦਾ ਸਿਰਫ ਉਦੋਂ ਦਸ ਹਫ਼ਤੇ ਦਾ ਸੀ ਜਦੋਂ ਉਹਦੀ ਮੌਤ ਹੋ ਜਾਂਦੀ। ਹੁਣ ਕੋਈ ਇਨਸਾਨ ਆਪਣੀ ਇਮੇਜ ਨੂੰ ਲੈ ਕੇ ਤੇ ਸਿਰਫ ਆਪਣੀ ਹੋਂਦ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਸਾਈਕੋ ਹੋ ਸਕਦਾ, ਇਹ ਤੁਹਾਨੂੰ ਪਤਾ ਲੱਗੂਗਾ ELON MUSK ਦੇ ਆਪਣੇ ਹੀ ਬੇਟੇ ਦੇ ਮੌਤ ਦੇ ਬਾਰੇ ਕੀਤੇ ਹੋਏ ਇੱਕ ਟਵੀਟ ਤੋਂ। ਨਿਵਾਦਾ ਦੀ ਮੌਤ ਤੋਂ ਬਹੁਤ ਸਾਲ ਬਾਅਦ ਸਾਲ ਦੋ ਹਜ਼ਾਰ ਬਾਈ ਦੇ ਵਿੱਚ ELON MUSK ਇੱਕ ਟਵੀਟ ਕਰਦਾ ਤੇ ਉਸ ਟਵੀਟ ਦੇ ਵਿੱਚ ਕਹਿੰਦਾ ਕਿ ਜਦੋਂ ਨਿਵਾਦਾ ਦੀ ਮੌਤ ਹੁੰਦੀ ਆ ਤਾਂ ਉਸ ਟਾਈਮ ਮੈਂ ਨਿਵਾਦਾ ਦੇ ਨਾਲ ਸੀ, ਉਹ ਮੇਰੀਆਂ ਬਾਹਾਂ ਦੇ ਵਿੱਚ ਸੀ ਤੇ ਉਹਨੇ ਮੇਰੀਆਂ ਬਾਹਾਂ ਦੇ ਵਿੱਚ ਹੀ ਦਮ ਤੋੜਿਆ, ਉਹਦੀ ਆਖਰੀ ਧੜਕਣ ਵੀ ਮੈਂ ਮਹਿਸੂਸ ਕੀਤੀ। ਇਸ ਟਵੀਟ ਤੋਂ ਸਿਰਫ ਕੁਝ ਘੰਟੇ ਤੋਂ ਬਾਅਦ ਨਿਵਾਦਾ ਦੇ ਮਦਰ ਟਵੀਟ ਕਰਦੇ ਆ ਤੇ ਇਸ ਟਵੀਟ ਦੇ ਵਿੱਚ ਉਹ ELON MUSK ਨੂੰ ਲਤਾੜਦੇ ਨੇ ਤੇ ਇਹ ਕਹਿੰਦੇ ਨੇ ਕਿ ਕੋਈ ਇਨਸਾਨ ਸਿਰਫ ਆਪਣੀ ਪਬਲਿਸਿਟੀ ਦੇ ਲਈ ਕਿੰਨਾ ਕੁ ਗਿਰ ਸਕਦਾ, ਉਹ ਮੈਨੂੰ ਅੱਜ ELON MUSK ਦੇ ਇਸ ਟਵੀਟ ਤੋਂ ਪਤਾ ਲੱਗਿਆ। ਤਾਂ ਨਿਵਾਦਾ ELON MUSK ਨਹੀਂ ਬਲਕਿ ਮੇਰੀਆਂ ਹੀ ਬਾਹਾਂ ਦੇ ਵਿੱਚ ਸੀ, ਉਹਨੇ ਮੇਰੀਆਂ ਬਾਹਾਂ ਦੇ ਵਿੱਚ ਦਮ ਤੋੜਿਆ। ਪਰ ਇੱਕ ਮਦਰ ਦੇ ਲਈ ਇਹ ਇੱਕ ਬਹੁਤ ਹੀ ਪ੍ਰਾਈਵੇਟ, ਇੱਕ ਬਹੁਤ ਦੁੱਖ ਵਾਲੀ ਘਟਨਾ ਵਾ। ਮੈਂ ਨਾ ਤਾਂ ਇਹਨੂੰ ਕਦੇ ਚਾਹੁੰਦੀ ਸੀ ਕਿਸੇ ਦੇ ਨਾਲ ਸ਼ੇਅਰ ਕਰਨਾ, ਪਰ ELON MUSK ਨੇ ਮੈਨੂੰ ਮਜਬੂਰ ਕੀਤਾ ਕਿ ਜਿੱਥੇ ਉਹ ਲੋਕਾਂ ਦੇ ਸਾਹਮਣੇ ਆਪਣੀ ਇਮੇਜ ਨੂੰ ਬਰਕਰਾਰ ਰੱਖਣਾ ਚਾਹੁੰਦਾ, ਇੱਕ ਚੰਗੇ ਪਿਤਾ ਦੀ ਇਮੇਜ ਦਿਖਾਉਣਾ ਚਾਹੁੰਦਾ, ਤੇ ਨਾਲ ਦੀ ਨਾਲ ਹੀ ਆਪਣੇ ਮਰੇ ਹੋਏ ਬੱਚੇ ਦੇ ਬਾਰੇ ਦੇ ਵਿੱਚ ਉਹ ਝੂਠ ਬੋਲ ਰਿਹਾ, ਤਾਂ ਇਸ ਕਰਕੇ ਮੈਨੂੰ ਇਹ ਟਵੀਟ ਕਰਨਾ ਪਿਆ। ਇਸ ਤੋਂ ਇਲਾਵਾ ELON MUSK ਦੇ ਇਹਨਾਂ ਗਿਆਰਾਂ ਬੱਚਿਆਂ ਦੇ ਵਿੱਚੋਂ ਦੋ ਟਰਾਂਸਜੈਂਡਰ ਨੇ ਤੇ ਆਪਣੇ ਵੈਸੇ ਵੀ ਜ਼ਿਆਦਾਤਰ ਬੱਚਿਆਂ ਦੇ ਨਾਲ ELON MUSK ਦੇ ਸੰਬੰਧ ਬਿਲਕੁਲ ਵੀ ਚੰਗੇ ਨਹੀਂ ਹੈਗੇ। ਅੱਜ ਦਾ ਇਹ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਣਾ, ਤਾਂ ਜਾਂਦੇ ਜਾਂਦੇ ਸਿਰਫ ਇੱਕ ਆਖਰੀ ਕਹਾਣੀ ELON MUSK ਦੇ ਨਾਲ ਰਿਲੇਟਡ। ਇੱਕ ਉਹ ਇਨਸਾਨ ਜਿਹੜਾ ਆਪਣੇ ਟੈਸਲਾ ਕੰਪਨੀ ਦੇ ਦਸ ਪਰਸੈਂਟ ਲੋਕਾਂ ਦੀ ਛਾਂਟੀ ਕਰ ਦਿੰਦਾ, ਟਵਿੱਟਰ ਦੇ ਅੱਸੀ ਪਰਸੈਂਟ ਲੋਕਾਂ ਨੂੰ ਨੌਕਰੀ ਤੋਂ ਕੱਢ ਦਿੰਦਾ, ਸਿਰਫ ਇਹ ਕਾਰਨ ਦੇ ਕੇ ਕਿ ਕੰਪਨੀ ਦੀ ਹਾਲਤ ਠੀਕ ਨਹੀਂ ਚੱਲ ਰਹੀ। ਉਸੇ ਕੰਪਨੀ ਤੋਂ, ਉਸੇ ਟੈਸਲਾ ਤੋਂ ਇਹ ਆਪਣੇ ਲਈ ਇੱਕ ਸਪੈਸ਼ਲ ਪੈਕੇਜ ਦੀ ਮੰਗ ਕਰਦਾ। ਕਿੰਨੇ ਵੱਡੇ ਪੈਕੇਜ ਦੀ? ਛਪੰਜਾ ਬਿਲੀਅਨ ਡਾਲਰ ਦੀ। ਉਸੇ ਹੀ ਕੰਪਨੀ ਤੋਂ ਜਿਹੜੀ ਹਾਲੇ ਕੁਝ ਟਾਈਮ ਪਹਿਲਾਂ ਹੀ ਆਰਥਿਕ ਤੌਰ ਦੇ ਉੱਪਰ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨ ਦੇ ਕਾਰਨ ਆਪਣੇ ਬਹੁਤ ਸਾਰੇ ਕਰਮਚਾਰੀਆਂ ਨੂੰ, ਉਹ ਕਰਮਚਾਰੀ ਜਿਨ੍ਹਾਂ ਦੇ ਘਰ ਦੀ ਰੋਜੀ ਰੋਟੀ ਵੀ ਉਹ ਸਿਰਫ ਜੌਬ ਦੇ ਉੱਪਰ ਚੱਲ ਰਹੀ ਹੈ, ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਖੁਦ ਉਸੇ ਕੰਪਨੀ ਨੂੰ ਇਹ ਕਹਿ ਰਿਹਾ, ਬੋਰਡ ਮੈਂਬਰਸ ਨੂੰ ਇਹ ਕਹਿ ਰਿਹਾ ਕਿ ਮੈਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਵੇ ਛਪੰਜਾ ਮਿਲੀਅਨ ਨਹੀਂ ਬਿਲੀਅਨ ਡਾਲਰ ਦਾ। ਤੇ ਫਾਈਨਲੀ ਇਹ ਮਾਮਲਾ ਕੋਰਟ ਦੇ ਵਿੱਚ ਜਾਂਦਾ ਤੇ ਕੋਰਟ ਦੇ ਵਿੱਚ ਵੀ ELON MUSK ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਲਤਾੜਿਆ ਜਾਂਦਾ। ਤਾਂ ਇਹ ਸੀਗੀ ਜੀ ਕਹਾਣੀ ELON MUSK ਦੀ। ਕੁਝ ਚੀਜ਼ਾਂ ਸ਼ਾਇਦ ਹੋਣਗੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਨਹੀਂ ਪਤਾ ਹੋਣਗੀਆਂ, ਤਾਂ ਹੁਣ ਸ਼ਾਇਦ ਕੁਝ ਪਿਕਚਰ ਤੁਹਾਡੇ ਦਿਮਾਗ ਦੇ ਵਿੱਚ ELON MUSK ਦੇ ਬਾਰੇ ਚ ਕਲੀਅਰ ਹੋਈ ਹੋਊਗੀ ਕਿ ਅਸਲ ਦੇ ਵਿੱਚ ਕੌਣ ਹੈ ELON MUSK। ਤਾਂ ਇਹ ਸੀਗਾ ਜੀ ਆਪਣਾ ਵੀਡੀਓ ajeebo gareeb duniya ਦੇ ਉੱਪਰ। ਕੱਲ ਮੈਂ ਤੁਹਾਨੂੰ ਫੇਰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ajeebo gareeb ਕਹਾਣੀ ਦੇ ਨਾਲ।